ਜੇਕਰ jagjitsinghdallewal ਦੀ ਮੌਤ ਹੋ ਜਾਂਦੀ ਹੈ ਤੇ ਉਹਦੀ ਜਿਹੜੀ ਡੈੱਡ ਬੋਡੀ ਇੱਥੇ ਰੱਖੀ ਜਾਏਗੀ, ਸੰਸਕਾਰ ਨਹੀਂ ਕੀਤਾ ਜਾਏਗਾ, ਤੇ ਦੂਸਰਾ ਘੂਰ ਪੈ
ਸਿੱਖਾਂ ਦੇ ਵਿੱਚ ਮਰਨ ਵਰਤ ਤਾਂ ਹੈ ਹੀ ਨਹੀਂ।
ਬਿਲਕੁਲ ਮਰਨ ਵਰਤ ਹੈ, ਜੂਝਣਾ
ਹਾਂਜੀ, ਤੁਹਾਡਾ ਇਸ ਤਰੀਕੇ ਨਾਲ ਪਲਾਨ ਆ ਵੀ ਮੰਨ ਲਓ ਇੱਕ ਜੇ ਕਿਸਾਨ ਆਗੂ ਸ਼ਹੀਦ ਹੁੰਦਾ, ਉਸ ਤੋਂ ਬਾਅਦ ਦੂਸਰਾ, ਦੂਸਰੇ ਤੋਂ ਬਾਅਦ ਤੀਸਰਾ, ਤੇ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਇੱਥੇ ਹੀ ਪਈ ਰਹੂਗੀ, ਸੰਸਕਾਰ ਨਹੀਂ ਕੀਤਾ ਜਾਊਗਾ।
ਬਿਲਕੁਲ।
ਡਾਕਟਰ ਦਾਅਵਾ ਕਰਦੇ ਨੇ, ਉਹ ਕਹਿੰਦੇ ਅਸੀਂ ਚੈੱਕਅਪ ਕੀਤੇ ਨੇ।
ਡੱਲੇਵਾਲ ਸਾਹਿਬ ਦੀ ਚੱਲ ਰਹੀ ਸੀਗੀ ਦੇਖਭਾਲ ਔਰ ਟਰੀਟਮੈਂਟ।
ਸੋ ਇਹ ਬਿਲਕੁਲ ਇੱਕ ਡਰਾਮਾ ਸੀ, ਕੋਈ ਉਹਨਾਂ ਦੇ ਚੈੱਕਅਪ ਨਹੀਂ।
ਝੂਠ ਕੌਣ ਬੋਲ ਰਿਹਾ? ਡੱਲੇਵਾਲ ਸਾਹਿਬ ਬੋਲ ਰਹੇ ਨੇ, ਮੈਂ ਕਿਹਾ ਜਾਂ ਡਾਕਟਰ ਬੋਲ ਰਹੇ ਨੇ?
ਨਹੀਂ, ਉਹਨਾਂ ਨੇ ਫਿਰ ਬੜਾ ਨਹੀਂ, ਉਹਨਾਂ ਨੇ ਤੇ ਇਹ ਸਪਸ਼ਟ ਕਿਹਾ ਸੀ ਭਈ ਡਾਕਟਰਾਂ ਨੂੰ ਵੀ ਬਿਠਾ ਲਓ, ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਬਿਠਾ ਲਓ ਜਿਹੜੇ ਫੜ ਕੇ ਲੈ ਗਏ ਨੇ, ਤੇ ਮੈਨੂੰ ਵੀ ਬਿਠਾ ਲਓ, ਤੇ ਤੁਸੀਂ ਸਵਾਲ ਕਰੋ ਸਾਰਿਆਂ ਤੇ, ਪੁੱਛੋ, ਆਪੇ ਤੁਹਾਨੂੰ ਚਾਨਣ ਹੋ ਜਾਏਗਾ।
ਉਹ ਕਹਿੰਦੇ ਸਮਾਂ ਦੱਸੂ। ਹੂੰ ਡੱਲੇਵਾਲ ਸਾਹਿਬ ਨੇ ਕਿਹਾ, ਕਹਿੰਦੇ ਮਰਜੀਵੜਿਆਂ ਦੀ ਭਰਤੀ ਕਰਾਂਗੇ ਅਸੀਂ।
ਇਹ ਆਤਮ ਹੱਤਿਆ ਨਹੀਂ, ਇਹ ਇੱਕ ਸ਼ਹਾਦਤ ਹੈ ਔਰ ਜ਼ਾਲਮ ਨੂੰ ਇੱਕ ਜਿਹੜਾ ਉਹ ਸੁਨੇਹਾ ਹੈ, ਜ਼ਾਲਮ ਤੂੰ।
ਛੇ ਦਸੰਬਰ ਨੂੰ ਜਿਹੜਾ ਤੁਹਾਡਾ ਹੈ ਦਿੱਲੀ ਕੂਚ ਦਾ ਐਲਾਨ ਆ, ਉਹ ਕਿਸ ਤਰੀਕੇ ਦਾ ਹੋਊਗਾ?
ਜਿੱਦਣ ਅਸੀਂ ਪਹਿਲੇ ਦਿਨ ਇੱਕ ਵਾਰ ਬੈਠੇ ਸਾਂ ਤੇ ਡੱਲੇਵਾਲ ਆਂਦਾ, ਜੱਟਾ ਕੀ ਹਾਲ ਆ? ਮੈਂ ਕਿਹਾ ਠੀਕ ਆ। ਬੁੜਿਆ ਕਰੇਗਾ ਕੁਝ, ਆਹ ਪ੍ਰੋਗਰਾਮ ਬਣਾਈਏ, ਤਿਆਰ ਹੈ? ਮੈਂ ਕਿਹਾ ਤਿਆਰ ਹੈ, ਪੁੱਛਣ ਦੀ ਲੋੜ ਹੈ।
ਡੱਲੇਵਾਲ ਸਾਹਿਬ ਹੁਣ ਮਰਨ ਵਰਤ ਤੇ ਬਹਿ ਗਏ ਨੇ, ਪਰ ਬੀਜੇਪੀ ਦੇ ਜਿਹੜੇ ਸੁਨੀਲ ਜਾਖੜ ਸੀ ਉਹਨਾਂ ਨੇ ਬਹੁਤ ਵੱਡਾ ਕਟਾਕਸ਼ ਕੀਤਾ ਸੀ ਜਦੋਂ ਸ਼ੁਭਕਰਨ ਦੀ ਮੌਤ ਹੋਈ ਸੀ। ਉਹਨਾਂ ਨੇ ਕਿਹਾ ਸੀ ਡੱਲੇਵਾਲ ਸਾਹਿਬ ਨੇ ਮੁੰਡਾ ਮਰਵਾਤਾ, ਜਾਂ ਨੌਜਵਾਨ ਨੇ ਜਿਹੜੇ ਉਹਨਾਂ ਨੂੰ ਇਹ ਕਿਸਾਨ ਆਗੂ ਨੇ ਜਿਹੜੇ ਵਲਗਾ ਕੇ ਲੈ ਜਾਂਦੇ ਨੇ।
ਤੇ ਅੱਗੇ ਸ਼ੁਭਕਰਨ ਸ਼ਹੀਦ ਹੋਇਆ, ਪ੍ਰਿਤਪਾਲ ਨੂੰ ਲੈ ਗਏ, ਇੱਥੇ ਕੀ ਕੁਛ ਹੋਇਆ, ਕਿਸ ਤਰ੍ਹਾਂ ਉਹਨੂੰ ਬੋਰੇ 'ਚ ਪਾ ਕੇ ਲੈ ਗਏ, ਹੋਰ ਅਸੀਂ ਕਿੰਨਿਆਂ ਕੁ ਨੂੰ ਇਸ ਤਰ੍ਹਾਂ ਬੋਰਿਆਂ 'ਚ ਪਾਉਣਾ, ਕਿੰਨਿਆਂ ਕੁ ਨੂੰ ਸ਼ਹੀਦ ਕਰਾਉਣਾ ਹੈ। ਮੰਗਾਂ ਨਾ ਮੰਨਣ ਕੋਈ ਪਰਵਾਹ ਨਹੀਂ, ਪਰ ਇੱਥੋਂ ਜ਼ਬਰਦਸਤੀ ਕਮਾਂਡੋ ਭੇਜ ਕੇ, ਫੋਰਸਾਂ ਭੇਜ ਕੇ ਇੱਥੋਂ ਚੁੱਕਣ, ਤੇ ਫਿਰ ਵੇਖਿਓ ਇੱਥੇ ਸ਼ਹਾਦਤਾਂ ਦੀ, ਸ਼ਹੀਦਾਂ ਦੀ ਲਾਈਨ ਕਿੱਡੀ ਵੱਡੀ ਲੱਗਦੀ ਹੈ।
ਤੁਸੀਂ ਕਾਲ ਦਿੱਤੀ ਇੱਧਰੋਂ ਮਾਨ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਦੀ, ਤਾਂ ਉੱਧਰੋਂ ਡੱਲੇਵਾਲ ਸਾਹਿਬ ਨੇ ਜਿਹੜੇ ਉਹਨਾਂ ਨੂੰ ਡੀਐਮਸੀ ਤੋਂ ਜਿਹੜਾ ਹੈ ਇੱਥੇ ਭੇਜ ਦਿੱਤਾ ਜਾਂਦਾ।
ਅਸੀਂ ਇਹ ਗੱਲ ਕਹਿਤੀ ਸੀ ਵੀ ਇੱਥੋਂ ਤੱਕ ਉਹਨਾਂ ਨੂੰ ਅਫਸਰਾਂ ਨੂੰ ਕਹਿਤਾ ਸੀ ਵੀ ਤੁਸੀਂ ਮਰਿਆ ਸੱਪ ਆਪਣੇ ਗਲ 'ਚ ਕਿਉਂ ਪਾਉਂਦੇ ਹੋ, ਲੜਾਈ ਸਾਡੀ ਕੇਂਦਰ ਨਾਲ, ਤੁਸੀਂ ਖਾਮਖਾਹ ਵਿੱਚ ਕਿਉਂ ਮਰਦੇ ਹੋ? ਇੱਕ ਬੰਨੇ ਤੇ ਤੁਸੀਂ ਕਹਿੰਦੇ ਹੋ ਵੀ ਅਸੀਂ ਕਿਸਾਨਾਂ ਦੇ ਨਾਲ। ਇੱਕ ਵੇਸਵਾ ਨੇ ਪੁੱਛਿਆ, ਸੰਤ ਜੀ ਇਹ ਦੱਸੋ ਵੀ ਆਹ ਮੇਰਾ ਕੁੱਤਾ ਹੈ, ਇਹਦੀ ਪੂਛ ਚੰਗੀ ਆ ਜਾਂ ਤੁਹਾਡੀ ਦਾੜ੍ਹੀ ਚੰਗੀ? ਸੰਤ ਜਰਨੈਲ ਸਿੰਘ ਹੋਰਾਂ ਨੇ ਹਥਿਆਰਬੰਦ ਲੜਾਈ ਲੜੀ ਆ, ਬੇਸ਼ੱਕ ਉਹਨਾਂ ਨੇ ਲੋਹੇ ਦੇ ਚਣੇ ਚਬਾਏ ਨੇ, ਪਰ ਅਖੀਰ ਨੂੰ ਮੈਨੂੰ ਸ਼ਰਮ ਆਉਂਦੀ ਹੈ ਗੱਲ ਕਹਿੰਦਿਆਂ ਕਿ ਮੇਰਾ ਪੋਤਾ ਮੈਨੂੰ ਦਾਦੂ ਕਹਿੰਦਾ, ਉਹ ਦਾਦਾ ਜੀ ਜਾਂ ਬਾਪੂ ਜੀ ਨਹੀਂ ਕਹਿੰਦਾ।
ਹੂੰ ਡੱਲੇਵਾਲ ਸਾਹਿਬ ਦੇ ਪੋਤੇ ਨੇ ਵੀ ਕਿਹਾ ਵੀ ਉਹ ਜੱਟ ਦਬਣੇ ਵਾਲਾ ਨਹੀਂ।
ਬਿਲਕੁਲ
ਉਹ ਜੱਟ ਦਬਣ ਵਾਲਾ ਹੈ ਹੀ ਨਹੀਂ।
ਨਾ ਹਟਿਆ ਨਾ ਹਟਾਂਗਾ, ਅਣਖਣਾ ਜਿਉਣਾ ਜਿੰਨੇ ਦਿਨ ਜਿਉਣਾ। ਜੇ ਉਹ ਆਏ ਤੇ ਫਿਰ ਇਹ ਆ ਭਈ ਸਾਡੀਆਂ ਲੱਤਾਂ ਬਾਹਾਂ ਤੋੜ ਕੇ, ਸਾਡੇ ਸਿਰ ਪਾੜ ਕੇ, ਸਾਨੂੰ ਲਹੂ ਲੁਹਾਨ ਕਰਕੇ, ਬੇਹੋਸ਼ ਕਰਕੇ ਜਾਂ ਸਾਨੂੰ ਅਰੈਸਟ ਕਰਕੇ ਉਹ ਚੁੱਕ ਕੇ ਲੈ ਜਾਣ ਤਾਂ ਗੱਲ ਵੱਖਰੀ ਆ। ਬਾਕੀ ਇਹ ਨਹੀਂ ਹੈਗਾ ਵੀ ਪੋਲੇ ਪੈਰੀਂ ਜਿਸ ਤਰ੍ਹਾਂ ਪਹਿਲਾਂ ਡੱਲੇਵਾਲ ਨੂੰ ਲੈ ਗਏ ਸੀ ਤੇ ਫਿਰ ਆਉਣਗੇ ਤੇ ਉਹ ਡੱਲੇਵਾਲ ਨੂੰ ਇਸ ਤਰ੍ਹਾਂ ਹੀ ਜਿਹੜਾ ਉਹ ਲੈ ਜਾਣ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ khanauri border ਤੇ ਮੌਜੂਦ ਹਾਂ, ਜਿੱਥੇ ਕਿਸਾਨ ਲਗਾਤਾਰ ਡਟੇ ਹੋਏ ਨੇ ਆਪਣੇ ਹੱਕਾਂ ਦੇ ਲਈ ਤੇ ਮੰਗ ਕਰ ਰਹੇ ਨੇ ਕਿ ਕੇਂਦਰ ਸਰਕਾਰ ਹੈ ਜਿਹੜੀ MSP ਤੇ ਜਿਹੜੀ ਗਾਰੰਟੀ ਆ ਉਹ ਦੇਵੇ। ਤਾਂ ਇਸ ਦੇ ਨਾਲ ਹੋਰ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮਨਵਾਉਣ ਦੇ ਲਈ ਕਿਸਾਨ ਚਿਰਾਂ ਤੋਂ ਇੱਥੇ ਬੈਠੇ ਨੇ। ਸਾਡੇ ਨਾਲ ਨੇ ਕਿਸਾਨ ਆਗੂ baldevsinghsirsa। ਸਿਰਸਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
rajveer singh ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡਾ, ਤੁਹਾਡੇ ਚੈਨਲ ਦਾ, ਸਮੁੱਚੀ ਟੀਮ ਦਾ ਤੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਤੁਸੀਂ ਸਾਡੀ ਆਵਾਜ਼ ਨੂੰ ਪਹਿਲਾਂ ਦਿੱਲੀ ਬਾਰਡਰਾਂ ਤੇ ਵੀ ਤੇ ਇੱਥੇ ਵੀ ਲਗਾਤਾਰ ਜਿਹੜੀਆਂ ਨੇ ਇਹ ਸਾਡੀ ਕਵਰੇਜ ਕਰਕੇ ਤੇ ਤੁਸੀਂ ਲੋਕਾਂ ਤੱਕ ਗੱਲ ਪਹੁੰਚਾ ਰਹੇ ਹੋ। ਬਹੁਤ ਬਹੁਤ ਧੰਨਵਾਦ
ਜੀ। ਤਾਂ ਸਿਰਸਾ ਸਾਹਿਬ, ਆਪਾਂ ਗੱਲ ਕਰੀਏ ਤਾਂ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਸੀ ਤਾਂ ਛੱਡਿਆ ਗਿਆ, ਉਸ ਤੋਂ ਬਾਅਦ ਹੁਣ ਮਰਨ ਵਰਤ ਤੇ ਬੈਠੇ ਨੇ ਡੱਲੇਵਾਲ ਸਾਹਿਬ, ਤਾਂ ਕਿਸ ਤਰੀਕੇ ਨਾਲ ਦੇਖਦੇ ਹੋ, ਕਿੱਧਰ ਨੂੰ ਜਾ ਰਿਹਾ ਅੰਦੋਲਨ?
ਦੇਖੋ, ਅੰਦੋਲਨ ਬੜੀ ਚੜ੍ਹਦੀ ਕਲਾ 'ਚ ਹੈ ਔਰ ਜੋ ਅਸੀਂ ਫੈਸਲਾ ਕੀਤਾ ਸੀ ਤੇ ਅਸੀਂ ਫੈਸਲਾ ਕੀਤਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਜਿਹੜਾ ਹੈ ਇਹ ਕੇਂਦਰ ਤੇ ਦਬਾਅ ਪਾਉਣ ਵਾਸਤੇ ਆਪਣੀਆਂ ਮੰਗਾਂ ਮਨਾਉਣ ਲਈ ਜਿਹੜਾ ਉਹ ਮਰਨ ਵਰਤ ਤੇ ਬੈਠੇਗਾ।
ਹੂੰ ਹੂੰ ਹੂੰ
ਔਰ ਜਦੋਂ ਛੱਬੀ ਤਰੀਕ ਨੂੰ ਇੱਥੇ ਨਵੰਬਰ ਛੱਬੀ ਨਵੰਬਰ ਨੂੰ ਬੈਠਣਾ ਸੀ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਉਹ ਛੱਬੀ ਤਰੀਕ ਨੂੰ ਤੜਕੇ ਪੌਣੇ ਤਿੰਨ ਵਜੇ ਲੈ ਜਾਂਦੇ ਨੇ।
ਹੂੰ ਹੂੰ।
ਅਸੀਂ ਫਿਰ ਸਵੇਰੇ ਜਿਹੜੀ ਆ ਉਹ ਸਾਰੇ ਆਗੂਆਂ ਨੂੰ ਬੁਲਾ ਕੇ ਤੇ ਮੀਟਿੰਗ ਕਰਦੇ ਹਾਂ।
ਹੂੰ।
ਮੀਟਿੰਗ ਦੇ ਵਿੱਚ ਫੈਸਲਾ ਕੀਤਾ ਵੀ ਹੁਣ ਆਪਾਂ ਕੀ ਕਰਨਾ ਵੀ ਸਰਕਾਰ ਨੇ ਤੇ ਇਹ ਇਹਨੂੰ ਜਗਜੀਤ ਸਿੰਘ ਨੂੰ ਫੜ ਕੇ ਲੈ ਗਏ ਨੇ ਵੀ ਇਹ ਮੋਰਚਾ ਜਿਹੜਾ ਹੁਣ ਕਿਸ ਤਰ੍ਹਾਂ ਚੱਲੇਗਾ, ਕੌਣ ਇੱਥੇ ਮਰਨ ਵਰਤ ਤੇ ਬੈਠੇਗਾ, ਤੇ ਉਹਨਾਂ ਨੇ ਤੇ ਵੀ ਮੋਰਚਾ ਫੇਲ ਹੋ ਜਾਏਗਾ।
ਹੂੰ। ਹੂੰ।
ਲੇਕਿਨ ਜਦੋਂ ਅਸੀਂ ਮੀਟਿੰਗ 'ਚ ਬੈਠੇ ਹਾਂ ਤੇ ਉੱਥੇ ਫਿਰ ਸੁਖਜੀਤ ਸਿੰਘ ਕਹਿਣ ਲੱਗਾ ਵੀ ਕੋਈ ਗੱਲ ਨਹੀਂ ਜੇ ਲੈ ਗਏ ਤੇ ਜਿਹੜਾ ਆਪਾਂ ਪਹਿਲਾਂ ਫੈਸਲਾ ਕੀਤਾ ਕਿ ਉਹ ਪਹਿਲਾ ਫੈਸਲਾ ਇਹ ਹੋਇਆ ਸੀ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਹੋ ਜਾਂਦੀ ਆ ਤੇ ਉਹਦੀ ਜਿਹੜੀ ਡੈੱਡ ਬੋਡੀ ਇੱਥੇ ਰੱਖੀ ਜਾਏਗੀ, ਸੰਸਕਾਰ ਨਹੀਂ ਕੀਤਾ ਜਾਏਗਾ ਤੇ ਦੂਸਰਾ ਹੋਰ ਬੈਠ ਜਾਏਗਾ।
ਹੂੰ। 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 ਹਾਂਜੀ।
ਉੱਥੇ ਸੁਖਜੀਤ ਸਿੰਘ ਜਿਹੜਾ ਹਰਦੋ ਜਾਂਦੇ ਆ, ਇਹਨੇ ਆਪਣੀ ਮਤਲਬ ਕਿ ਉੱਥੇ ਨਾਂ ਲਿਖਾਇਆ ਸੀ ਕਿ ਮੇਰੀ ਵਾਰੀ ਜਿਹੜੀ ਆ ਉਸ ਤੋਂ ਬਾਅਦ ਦੂਜੇ ਨੰਬਰ ਤੇ ਇਹਨਾਂ ਦਾ ਨਾਂ ਸੀ।
ਹਾਂਜੀ, ਦੂਜੇ ਨੰਬਰ ਤੇ ਇਹਨਾਂ ਦਾ ਨਾਮ,
ਤੇ ਇਹਨਾਂ ਨੇ ਉਸ ਦਿਨ ਛੱਬੀ ਤਰੀਕ ਨੂੰ ਕਹਿਣ ਲੱਗੇ ਕਿ ਮੈਂ ਉਹ ਨਾਂ ਰੱਖ ਆਪਣੀ ਖੁਸ਼ੀ ਨਾਲ ਲਿਖਾਇਆ, ਬੇਸ਼ੱਕ ਮੈਂ ਅੱਜ ਤਿਆਰ ਨਹੀਂ, ਮੈਨੂੰ ਪਤਾ ਨਹੀਂ ਅਚਨਚੇਤ ਇਹ ਘਟਨਾ ਵਾਪਰ ਗਈ ਆ, ਫਿਰ ਕੀ ਹੋਇਆ ਡੱਲੇਵਾਲ ਨੂੰ ਲੈ ਗਏ ਤੇ ਮੈਂ ਹੈਗਾ ਨਾ। ਤੇ ਫਿਰ ਉਸ ਦਿਨ ਇਹ ਇੱਥੇ ਬੈਠ ਗਏ ਔਰ ਉਸ ਤੋਂ ਬੈਠਣ ਤੋਂ ਬਾਅਦ ਫਿਰ ਤੁਹਾਨੂੰ ਪਤਾ ਕਿ ਸਤਾਈ ਤਰੀਕ ਨੂੰ ਇੱਥੇ ਪ੍ਰਸ਼ਾਸਨ ਜਿਹੜਾ ਉਹ ਸਾਡੇ ਨਾਲ ਗੱਲਬਾਤ ਕਰਨ ਆਉਂਦਾ।
ਹਾਂਜੀ।
ਔਰ ਅਸੀਂ ਇਹ ਗੱਲਬਾਤ ਕਰਨ ਤੋਂ ਇਨਕਾਰ ਕਰਤਾ ਵੀ ਕੋਈ ਗੱਲ ਨਹੀਂ ਕਰਾਂਗੇ ਪ੍ਰਸ਼ਾਸਨ ਦੇ ਨਾਲ।
ਵਿਰੋਧ ਵੀ ਕੀਤਾ ਗਿਆ ਉਸ ਦਿਨ ਪ੍ਰਸ਼ਾਸਨ
ਬਿਲਕੁਲ, ਉਹਨਾਂ ਦਾ ਮਤਲਬ ਕਿ ਉਹ ਸਾਡੇ ਕੋਲ ਚਾਹ ਚੂਹ ਲੈ ਰੱਖਣੀ ਵੀ ਚਾਹ ਪੀਓ ਜੀ, ਅਸੀਂ ਚਾਹ ਨਹੀਂ ਪੀਤੀ ਉਹਨਾਂ ਦੀ।
ਹੂੰ।
ਤੇ ਇੱਥੋਂ ਤੱਕ ਵੀ ਆ ਵੀ ਚਲੋ ਸਾਨੂੰ ਤੁਸੀਂ ਪਿਆ ਦਿਓ ਲੰਗਰ ਦੀ, ਅਸੀਂ ਆਖਿਆ ਵੀ ਬਿਲਕੁਲ ਨਹੀਂ, ਅਜੇ ਉਹ ਸਮਾਂ ਨਹੀਂ, ਜਦੋਂ ਸਮਾਂ ਆਏਗਾ ਫਿਰ ਵੇਖਾਂਗੇ।
ਅੱਛਾ।
ਤੇ ਬਾਕੀ ਅਸੀਂ ਗੱਲ ਉਹ ਵਾਰ-ਵਾਰ ਸਾਨੂੰ ਜਿਹੜਾ ਅਸੀਂ ਇਹੀ ਗੱਲ ਕਹਿੰਦੇ ਸੀ ਵੀ ਕੋਈ ਗੱਲ ਰੱਖੋ, ਅਸੀਂ ਕੋਈ ਗੱਲ ਹੀ ਨਹੀਂ ਹੋਣੀ, ਡੱਲੇਵਾਲ ਇੱਥੇ ਆਏਗਾ khanauri border ਤੇ ਤੇ ਗੱਲ ਫੇਰ ਹੋਈ।
ਹੂੰ।
ਸੋ ਉਹ ਕੱਲ ਜਿਹੜੀ ਆ ਉਹ ਆ ਗਿਆ ਤੇ ਇਹਦੇ ਸਮੇਂ ਦੇ ਵਿੱਚ ਹੀ ਅਸੀਂ ਕਾਲ ਜਿਹੜੀ ਸੀ ਉਹ ਦਿੱਤੀ ਸੀ ਸੰਗਰੂਰ, ਮਤਲਬ ਕਿ ਮਾਨ ਸਾਹਿਬ ਦੀ ਕੋਠੀ ਜਿਹੜੀ ਆ, ਸੀਐਮ ਦੀ ਕੋਠੀ, ਉਹਦੇ ਅੱਗੇ ਅਸੀਂ ਘਿਰਾਓ ਕਰਨ ਦੀ ਕਾਲ ਦਿੱਤੀ ਸੀ।
ਤਾਂ ਕਿਵੇਂ ਦੇਖਦੇ ਹੋ, ਜਿਵੇਂ ਮੰਨ ਲਓ ਤੁਸੀਂ ਕਾਲ ਦਿੱਤੀ ਇੱਧਰੋਂ ਮਾਨ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਦੀ, ਤਾਂ ਉੱਧਰੋਂ ਡੱਲੇਵਾਲ ਸਾਹਿਬ ਨੇ ਜਿਹੜੇ ਉਹਨਾਂ ਨੂੰ ਡੀਐਮਸੀ ਤੋਂ ਜਿਹੜਾ ਹੈ ਇੱਥੇ ਭੇਜ ਦਿੱਤਾ ਜਾਂਦਾ, ਇਹ ਇਹਨੂੰ ਕਿਵੇਂ ਕਿਸ ਤਰੀਕੇ ਨਾਲ ਡੀਕੋਡ ਕਰਦੇ ਹੋ?
ਬਿਲਕੁਲ, ਦੇਖੋ ਉਹਦੇ ਵਿੱਚ ਇਹ ਆ ਕਿ ਅਸੀਂ ਇਹ ਗੱਲ ਕਹਿਤੀ ਸੀ ਵੀ ਇੱਥੋਂ ਤੱਕ ਉਹਨਾਂ ਨੂੰ ਅਫਸਰਾਂ ਨੂੰ ਕਹਿਤਾ ਸੀ ਵੀ ਤੁਸੀਂ ਮਰਿਆ ਸੱਪ ਆਪਣੇ ਗਲ 'ਚ ਕਿਉਂ ਪਾਉਂਦੇ ਹੋ, ਲੜਾਈ ਸਾਡੀ ਕੇਂਦਰ ਨਾਲ, ਤੁਸੀਂ ਖਾਮਖਾ ਵਿੱਚ ਕਿਉਂ ਮਰਦੇ ਹੋ?
ਹੂੰ ਹੂੰ ਹੂੰ
ਇੱਕ ਬੰਨੇ ਤੇ ਤੁਸੀਂ ਕਹਿੰਦੇ ਹੋ ਵੀ ਅਸੀਂ ਕਿਸਾਨਾਂ ਦੇ ਨਾਲ, ਦੂਸਰੇ ਪਾਸੇ ਆ ਕਿਉਂ ਕੀਤਾ?
ਹੂੰ
ਫਿਰ ਉਹਨਾਂ ਨੂੰ ਲੱਗਿਆ ਵੀ ਜਿਹੜੀ ਇਹ ਕਾਲ ਦਿੱਤੀ ਆ ਤੇ ਵੀ ਇਹ ਹੁਣ ਸਾਡੀ ਜਿਹੜੀ ਆ ਉਹ ਮਿੱਟੀ ਪਲੀਤ ਹੋਵੇਗੀ, ਲੋਕ ਲਾਹਨਤਾਂ ਪਾਉਣਗੇ ਪੰਜਾਬ ਸਰਕਾਰ ਨੂੰ ਵੀ ਇੱਕ ਬੰਨੇ ਤੇ ਕਹਿੰਦੇ ਆ ਵੀ ਅਸੀਂ ਕਿਸਾਨ ਤਾਂ ਅਸੀਂ ਤੇ ਕਾਹਦੇ ਕਿਸਾਨ, ਤੁਸੀਂ ਕਿਸਾਨਾਂ ਦੇ ਨਾਲ ਜੇ ਤੁਸੀਂ ਤੇ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ ਮੋਰਚਾ ਫੇਲ ਕਰਨ ਵਾਸਤੇ ਇਹ ਕਰਤੂਤ ਕੀਤੀ ਆ।
ਹੂੰ ਹੂੰ ਹੂੰ
ਸੋ ਜਿਸ ਕਰਕੇ ਉਹਨਾਂ ਨੂੰ ਜਿਹੜਾ ਅਸੀਂ ਹਿਸਾਬ ਲਾਉਣੇ ਵੀ ਉਹਨਾਂ ਨੂੰ ਛੱਡਣਾ ਪਿਆ।
ਹੂੰ ਡੀਆਈਜੀ ਮਨਦੀਪ ਸਿੰਘ ਸਿੱਧੂ ਉਹ ਕਹਿੰਦੇ ਡੱਲੇਵਾਲ ਸਾਹਿਬ ਦੀ ਉਮਰ ਨੂੰ ਦੇਖਦੇ ਹੋਏ, ਉਹਨਾਂ ਦੀ ਸਿਹਤ ਨੂੰ ਦੇਖਦੇ ਹੋਏ, ਕਹਿੰਦੇ ਅਸੀਂ ਤਾਂ ਉਹਨਾਂ ਨੂੰ ਲੈ ਕੇ ਗਏ ਸੀ, ਭਰਤੀ ਕਰਵਾਇਆ ਸੀ, ਕਹਿੰਦੇ ਚੈੱਕਅਪ ਕਰਵਾਇਆ ਉਹਨਾਂ ਦਾ ਡੀਐਮਸੀ ਦੇ ਵਿੱਚ, ਕਹਿੰਦੇ ਸਾਨੂੰ ਫਿਕਰ ਆ ਉਹਨਾਂ ਦੀ।
ਦੇਖੋ ਜਿਹੜਾ ਉਹਨਾਂ ਨੇ ਚੈੱਕਅਪ ਕਰਾਇਆ, ਉਹਨਾਂ ਨੇ ਫਾਈਲ ਬਣਾਈ ਆ, ਉਹ ਡਾਕਟਰ ਐਵੇਂ ਤੇ ਚੈੱਕ ਨਹੀਂ ਨਾ ਕਰਦੇ, ਪਹਿਲਾਂ ਪਰਚੀ ਬਣਦੀ ਆ, ਫਿਰ ਉਸ ਤੋਂ ਬਾਅਦ ਫਾਈਲ ਬਣਦੀ ਆ।
ਹੂੰ ਹੂੰ ਹੂੰ
ਉਹ ਕਿਹੜੀ ਫਾਈਲ ਹੈ ਜਿਹਦੇ ਵਿੱਚ ਡਾਕਟਰ ਆਪਣੇ ਸਰਦਾਰ jagjitsinghdallewal ਦਾ ਮੈਡੀਕਲ ਕਿਤੇ ਉਹਦਾ ਮਤਲਬ ਕਿ ਬਲੱਡ ਲੈ ਕੇ ਕੋਈ ਬਲੱਡ ਟੈਸਟ ਹੋਏ ਹੋਣ, ਕੋਈ ਸ਼ੂਗਰ ਟੈਸਟ ਹੋਇਆ ਹੋਵੇ, ਕੋਈ ਬੀਪੀ ਚੈੱਕ ਹੋਇਆ ਹੋਵੇ, ਕੋਈ ਉਹਦਾ ਟੈਂਪਰੇਚਰ ਚੈੱਕ ਹੋਇਆ ਹੋਵੇ, ਕੋਈ ਇਸ ਤਰ੍ਹਾਂ ਦੇ ਚੈੱਕਅਪ ਕਰਾਏ ਨੇ ਤੇ ਉਹ ਫਾਈਲ ਦੇ ਵਿੱਚ ਲਿਖਦੇ ਨੇ ਬਕਾਇਦਾ।
ਹੂੰ ਹੂੰ ਪਰ ਡਾਕਟਰ ਦਾਅਵਾ ਕਰਦੇ ਨੇ, ਉਹ ਕਹਿੰਦੇ ਅਸੀਂ ਚੈੱਕਅਪ ਕੀਤੇ ਨੇ।
ਜੇ ਉਹਨਾਂ ਨੇ ਚੈੱਕਅਪ ਕੀਤੇ ਤਾਂ ਸਾਨੂੰ ਫਾਈਲ ਦੇ ਦੇਣ, ਵਿਖਾ ਦੇਣ, ਤੁਹਾਨੂੰ ਮੀਡੀਆ ਨੂੰ ਵੀ ਵਿਖਾ ਦੇਣ ਵੀ ਆਹ ਫਾਈਲ ਹੈ।
ਪਰ
ਸੋ ਇਹ ਬਿਲਕੁਲ ਇੱਕ ਡਰਾਮਾ ਸੀ, ਕੋਈ ਉਹਨਾਂ ਦੇ ਚੈੱਕਅਪ ਨਹੀਂ।
ਹੂੰ
ਉਹਨਾਂ ਦੇ ਡੱਲੇਵਾਲ ਤੁਹਾਨੂੰ ਦੱਸਿਆ ਨਹੀਂਗਾ।
ਹੂੰ ਡੱਲੇਵਾਲ ਸਾਹਿਬ ਨੇ ਰਾਤ ਹੀ ਮੈਨੂੰ ਦੱਸਤਾ।
ਹਾਂ ਤੇ ਫਿਰ ਵੇਖੋ ਤੁਹਾਡੇ ਸਾਹਮਣੇ ਕਿੱਡੀ ਤੁਸੀਂ ਖੁੱਲ੍ਹ ਕੇ ਜਿਹੜੀ ਗੱਲ ਕੀਤੀ ਹੈ।
ਹੂੰ ਮੈਂ ਉਹਨਾਂ ਨੂੰ ਪੁੱਛਿਆ ਵੀ ਆ, ਮੈਂ ਕਿਹਾ ਵੀ ਝੂਠ ਕੌਣ ਬੋਲ ਰਿਹਾ, ਡੱਲੇਵਾਲ ਸਾਹਿਬ ਬੋਲ ਰਹੇ ਨੇ, ਮੈਂ ਕਿਹਾ ਜਾਂ ਡਾਕਟਰ ਬੋਲ ਰਹੇ ਨੇ?
ਹਾਂ ਨਹੀਂ, ਉਹਨਾਂ ਨੇ ਫਿਰ ਬੜਾ ਨਹੀਂ, ਉਹਨਾਂ ਨੇ ਤੇ ਇਹ ਸਪਸ਼ਟ ਕਿਹਾ ਸੀ ਭਈ ਡਾਕਟਰਾਂ ਨੂੰ ਵੀ ਬਿਠਾ ਲਓ, ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਬਿਠਾ ਲਓ ਜਿਹੜੇ ਫੜ ਕੇ ਲੈ ਗਏ ਨੇ, ਤੇ ਮੈਨੂੰ ਵੀ ਬਿਠਾ ਲਓ, ਤੇ ਤੁਸੀਂ ਸਵਾਲ ਕਰੋ ਸਾਰਿਆਂ ਤੇ, ਪੁੱਛੋ, ਆਪੇ ਤੁਹਾਨੂੰ ਚਾਨਣ ਹੋ ਜਾਏਗਾ।
ਉਹ ਕਹਿੰਦੇ ਸਮਾਂ ਦੱਸੂ। ਹੂੰ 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 ਹੂੰ
ਸੋ ਉਹਨਾਂ ਨੇ ਤਾਂ ਬੜਾ ਸਪਸ਼ਟ ਕਿਹਾ ਸੀ। ਸੋ ਜੇ ਸਰਕਾਰ ਦੀ ਇੰਨੀ ਬਦਨਾਮੀ ਹੋ ਰਹੀ ਆ, ਜੇ ਉਹਨਾਂ ਨੇ ਇਲਾਜ ਕਰ ਰਿਹਾ, ਅਸੀਂ ਕਹਿੰਦੇ ਨਹੀਂ ਕਰਾਇਆ, ਡੱਲੇਵਾਲ ਕਹਿੰਦਾ ਕਿ ਨਹੀਂ ਕਰਾਇਆ, ਤੇ ਫਿਰ ਲਿਆਉਣ ਸਾਹਮਣੇ, ਲੋਕਾਂ ਦੇ ਸਾਹਮਣੇ ਰੱਖਣ ਵੀ ਆਹ ਵੇਖੋ ਫਾਈਲ ਜਿੱਥੇ ਅਸੀਂ ਟੈਸਟ ਕਰਾਇਆ ਤੇ ਫਿਰ ਛੱਡਿਆ।
ਹੂੰ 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 ਹੂੰ
ਉਹਨਾਂ ਨੂੰ ਅਸਲ ਦਿਸ ਪਿਆ ਸੀ ਵੀ ਅਸੀਂ ਤੇ ਮੋਰਚਾ ਫੇਲ ਕਰਨ ਵਾਸਤੇ ਕੇਂਦਰ ਦੇ ਇਸ਼ਾਰਿਆਂ ਤੇ ਕੰਮ ਕੀਤਾ ਸੀ, ਤੇ ਅਸੀਂ ਤੇ ਇੱਕ ਨੂੰ ਮਤਲਬ ਕਿ ਜਿਹੜਾ ਰੋਕਣਾ ਸੀ, ਉੱਥੇ ਦੂਸਰਾ ਬੈਠ ਗਿਆ।
ਹੂੰ ਹੂੰ
ਪਹਿਲਾਂ ਇੱਕ ਨੇ ਬੈਠਣਾ ਸੀ, ਹੁਣ ਦੋ ਬੈਠ ਗਏ, ਤੇ ਹੁਣ ਉਹਨਾਂ ਨੂੰ ਇਸ ਚੀਜ਼ ਦੀ ਜਿਹੜੀ ਉਹ ਚਿੰਤਾ ਹੋਊਗੀ, ਜਿਸ ਕਰਕੇ ਉਹਨਾਂ ਨੂੰ ਇਹ ਛੱਡਣਾ ਪਿਆ।
ਹੂੰ
ਔਰ ਅੱਜ ਸਾਡੇ ਸਾਹਮਣੇ ਇੱਕ ਮੁਸ਼ਕਲ ਸੀ ਭਈ ਬੰਦੇ ਨੇ ਇੱਕ ਨੇ ਬੈਠਣਾ ਸੀ ਤੇ ਹੁਣ ਬੈਠ ਗਏ ਨੇ ਦੋ, ਹੁਣ ਕੀ ਕੀਤਾ ਜਾਵੇ?
ਹੂੰ ਹੂੰ ਹੂੰ
ਫਿਰ ਅੱਜ ਸਾਡੀ ਜਿਹੜੀ ਆ ਉਹ ਮਤਲਬ ਕਿ ਮੀਟਿੰਗ ਹੋਈ, ਤੇ ਉਸ ਮੀਟਿੰਗ ਦੇ ਵਿੱਚ ਫਿਰ ਅਸੀਂ ਵਿਚਾਰ ਚਰਚਾ ਕੀਤੀ ਵੀ ਹੁਣ ਕੀ ਕਰਨਾ ਚਾਹੀਦਾ।
ਹੂੰ ਮੀਟਿੰਗ ਹੋਈ।
ਫਿਰ ਅਸੀਂ ਉੱਥੇ ਲੰਬੀ ਵਿਚਾਰਾ ਕਰਕੇ ਇਹੀ ਫੈਸਲਾ ਸਿੱਟਾ ਇਹ ਕੱਢਿਆ ਕਿ jagjitsinghdallewal ਇਕੱਲੇ ਬੈਠਣਗੇ, ਜਿੰਨਾ ਚਿਰ ਉਹ ਸਰੀਰਕ ਤੌਰ ਤੇ ਸਾਹ ਚੱਲਦੇ ਆ ਓਨਾ ਚਿਰ ਉਹ, ਤੇ ਜੇ ਲੋੜ ਪਈ ਤੇ ਫਿਰ ਦੂਸਰਾ ਨੰਬਰ ਜਿਹੜਾ ਅਸੀਂ ਇਹਨੂੰ ਕਿਹਾ ਸੀ ਵੀ ਤੂੰ ਤੈਨੂੰ ਨਹੀਂ ਬਿਠਾ, ਉਹ ਕਹਿਣ ਲੱਗਾ ਵੀ ਇਹ ਗੱਲ ਨਹੀਂ ਹੋਣੀ, ਜੇ ਤਾਂ ਮੇਰਾ ਨੰਬਰ ਰੱਖੋਗੇ ਤਾਂ ਮੈਂ ਛੱਡਾਂ।
ਹੂੰ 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 ਅੱਛਾ, ਹਰਦੋ ਝੰਡਾ ਨੇ ਪਹਿਲਾਂ ਸ਼ਰਤ ਰੱਖੀ ਪਹਿਲਾਂ।
ਬਿਲਕੁਲ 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 ਕਹਿਣ ਲੱਗੇ ਵੀ ਇਹ ਗੱਲ ਅਸੀਂ ਨਹੀਂ ਅਸੀਂ ਨਹੀਂ ਚਾਹੁੰਦੇ, ਲੇਕਿਨ ਉਹ ਕਹਿਣ ਲੱਗੇ ਵੀ ਇਹ ਨਹੀਂ।
ਹੂੰ ਹੂੰ
ਫਿਰ ਅਸੀਂ ਜਿਹੜਾ ਸੀ ਉਹਨਾਂ ਦੀ ਇਸ ਗੱਲ ਨੂੰ ਮੰਨ ਕੇ ਤੇ ਜਿਹੜਾ ਸੀ ਉਹਨਾਂ ਨੂੰ ਵੀ ਦੂਸਰਾ ਨੰਬਰ ਤੁਹਾਡਾ ਹੀ ਰਹੇਗਾ, ਤੇ ਉਹਨਾਂ ਨੇ ਫਿਰ ਜਿਹੜਾ ਸੀ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਮੰਨ ਲਈ, ਤੇ ਇਹ ਜਿਹੜਾ
ਹੂੰ ਹੂੰ ਤਾਂ ਤੁਹਾਡਾ ਇਸ ਤਰੀਕੇ ਨਾਲ ਪਲਾਨ ਆ ਵੀ ਮੰਨ ਲਓ ਇੱਕ ਜੇ ਕਿਸਾਨ ਆਗੂ ਸ਼ਹੀਦ ਹੁੰਦਾ, ਉਸ ਤੋਂ ਬਾਅਦ ਦੂਸਰਾ, ਦੂਸਰੇ ਤੋਂ ਬਾਅਦ ਤੀਸਰਾ, ਤੇ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਉਹਨਾਂ ਦੀ ਜਿਹੜੀ ਡੈੱਡ ਬੋਡੀ ਬੋਡੀ ਇੱਥੇ ਹੀ ਪਈ ਰਹੂਗੀ, ਸੰਸਕਾਰ ਨਹੀਂ ਕੀਤਾ ਜਾਊਗਾ।
ਬਿਲਕੁਲ। ਦੇਖੋ rajveer singh, ਇਹਦੇ ਚ ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰਾਂ ਭਈ ਸਰਕਾਰ ਜਿਹੜੀ ਆ ਉਹ ਡੱਲੇਵਾਲ ਨੂੰ ਇਸ ਕਰਕੇ ਲੱਗੀ ਸੀ ਵੀ ਮਰਨ ਨਹੀਂ ਦੇਣਾ, ਤੇ ਇਹ ਨਹੀਂ ਆ ਵੀ ਜੇ ਪਹਿਲਾਂ ਲੱਗੀ ਸੀ ਤੇ ਹੁਣ ਨਹੀਂ ਲਿਜਾਵੇਗੀ, ਕਿਉਂਕਿ ਅਸੀਂ ਦੇਖੋ ਬਿਲਕੁਲ ਮੈਂ ਤੇ ਇਸ ਚੀਜ਼ ਤੋਂ ਜਿਹੜਾ ਨਾ ਉਹ ਬਿਲਕੁਲ ਵੀ ਨਜ਼ਰਅੰਦਾਜ਼ ਨਹੀਂ ਕਰ ਸਕਦਾ।
ਹੂੰ ਹੂੰ ਲੱਗਦਾ ਤੁਹਾਨੂੰ ਹੁਣ ਵੀ ਲੈ ਕੇ ਜਾਣਗੇ? ਹੂੰ ਹੂੰ
ਉਹ ਬਿਲਕੁਲ ਇਹ ਕਦੇ ਵੀ ਹਰਕਤ ਕਰ ਸਕਦੇ ਆ, ਔਰ ਇਹ ਜੇ ਹਰਕਤ ਕਰਨਗੇ ਤੇ ਸਾਡਾ ਦੂਸਰਾ ਬੈਠੇਗਾ ਤੇ ਦੂਸਰੇ ਨੂੰ ਲਿਜਾ ਸਕਦੇ, ਸਾਡਾ ਉਹ ਮੋਰਚਾ ਵੀ ਖਦੇੜਨ ਦੀ ਗੱਲ ਕਰਨਗੇ।
ਅੱਛਾ। ਹੂੰ ਹੂੰ
ਪਰ ਇੱਕ ਗੱਲ ਸੁਣ ਲਓ ਮੇਰੀ, ਅਸੀਂ ਕਿਹਨਾਂ ਦੇ ਵਾਰਸ ਆ?
ਹੂੰ ਹੂੰ
ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਲੈ ਕੇ ਗਏ ਨੇ ਤੇ ਉਹਨਾਂ ਦੇ ਸਾਹਮਣੇ ਇੱਕ ਇੱਕ ਸਿੰਘ ਨੂੰ ਸ਼ਹੀਦ ਕੀਤਾ, ਕਿੰਨੇ ਦਿਨ ਲੱਗੇ ਸੀ?
ਹੂੰ ਹੂੰ
ਉਹ ਸਮਾਂ ਸ਼ਹੀਦੀਆਂ ਦਾ ਸੀ, ਤਲਵਾਰ ਦੇ ਨਾਲ ਸ਼ਹੀਦ ਕਰਦੇ ਸੀ।
ਹੂੰ
ਅੱਜ ਸਾਡੇ ਕੋਲ ਉਹ ਲੜਾਈ ਲੜਨ ਦਾ ਜਿਹੜਾ ਉਹ ਸਮਾਂ ਨਹੀਂ।
ਹੂੰ
ਅੱਜ ਸਮੇਂ ਦੇ ਹਾਲਾਤਾਂ ਦੇ ਮੁਤਾਬਕ ਅਸੀਂ ਤੇ ਇਹੀ ਆ ਕਿ ਸੰਘਰਸ਼ ਸਾਡਾ ਸ਼ਾਂਤਮਈ ਹੈ, ਔਰ ਸ਼ਾਂਤਮਈ ਸੰਘਰਸ਼ ਦੇ ਵਿੱਚ ਅਸੀਂ ਆਪਾ ਹੀ ਵਾਰ ਸਕਦੇ ਹਾਂ, ਔਰ ਉਹਦੇ ਵਿੱਚ ਜੇ ਕੋਈ ਇਸ ਤਰ੍ਹਾਂ ਦੀ ਹਰਕਤ ਕਰਨਗੇ ਤੇ ਫਿਰ ਇਹ ਵੇਖੋ ਵੀ ਇਹ ਲੋਕਾਂ ਦੇ ਵਿੱਚ ਰੋਹ ਕਿਵੇਂ ਪੈਦਾ ਹੁੰਦਾ।
ਹੂੰ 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 ਹੂੰ
ਔਰ ਇਹ ਵੀ ਗੱਲ ਮੈਂ ਤੁਹਾਨੂੰ ਦੱਸ ਦੇਣਾ ਕਿ ਜੇ ਹੁਣ ਆਏ, ਤੁਹਾਨੂੰ ਪਤਾ ਮੈਂ ਰਾਤ ਨੂੰ ਵੀ ਇੱਥੇ ਹੁੰਦਾ, ਮੈਂ ਨੌਜਵਾਨਾਂ ਨੂੰ ਇਹ ਬੜੀ ਪ੍ਰੇਰਣਾ ਕਰਕੇ ਵੀ ਆਪਾਂ ਸ਼ਾਂਤਮਈ ਰੱਖਣਾ, ਪਰ ਕੌਣ ਰੋਕੂਗਾ ਉਹਨਾਂ ਨੂੰ?
ਹੂੰ ਹੂੰ ਹੂੰ
ਜੇ ਇੱਥੇ ਆਏ ਤੇ ਫਿਰ ਸਾਡੇ ਕੋਲ ਹੋਰ ਤੇ ਕੋਈ ਹਥਿਆਰ ਹੈ ਨਹੀਂ, ਪਰ ਆਹ ਜਿਹੜੇ ਡੰਡੇ ਸੋਟੇ ਨੇ, ਪਰ ਜੇ ਟਿਕਾਣੇ ਦੇ ਕਿਸੇ ਦੇ ਸੋਟਾ ਵੀ ਲੱਗ ਜੇ ਨਾ ਤੇ ਉਹ ਵੀ ਫਿਰ ਬਹੁਤ ਕੁਛ ਕਰ ਦਿੰਦਾ।
ਹੂੰ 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 ਨਹੀਂ ਨਹੀਂ, ਚਲੋ ਇਹੋ ਜਿਹਾ ਤਾਂ ਕਿਉਂ ਹੋਵੇ।
ਤੇ ਪਰ ਇਹ ਆ ਸਮਾਂ ਨਾ ਆਵੇ, ਪਰ ਜੇ ਉਹ ਆਏ ਤੇ ਫਿਰ ਇਹ ਆ ਭਈ ਸਾਡੀਆਂ ਲੱਤਾਂ ਬਾਹਾਂ ਤੋੜ ਕੇ, ਸਾਡੇ ਸਿਰ ਪਾੜ ਕੇ, ਸਾਨੂੰ ਲਹੂ ਲੁਹਾਨ ਕਰਕੇ, ਬੇਹੋਸ਼ ਕਰਕੇ ਜਾਂ ਸਾਨੂੰ ਅਰੈਸਟ ਕਰਕੇ ਉਹ ਚੁੱਕ ਕੇ ਲੈ ਜਾਣ ਤਾਂ ਗੱਲ ਵੱਖਰੀ ਆ।
ਹੂੰ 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 ਹੂੰ
ਬਾਕੀ ਇਹ ਨਹੀਂ ਹੈਗਾ ਵੀ ਪੋਲੇ ਪੈਰੀਂ ਜਿਸ ਤਰ੍ਹਾਂ ਪਹਿਲਾਂ ਡੱਲੇਵਾਲ ਨੂੰ ਲੱਗੇ ਸੀ ਤੇ ਫਿਰ ਆਉਣਗੇ ਤੇ ਉਹ ਡੱਲੇਵਾਲ ਨੂੰ ਇਸ ਤਰ੍ਹਾਂ ਹੀ ਜਿਹੜਾ ਉਹ ਲੈ ਜਾਣ।
ਹੂੰ ਉਹ ਦਿਨ ਚੱਲ ਰਹੇ ਨੇ ਜਦੋਂ ਪਹਿਲਾ ਕਿਸਾਨ ਅੰਦੋਲਨ ਆਪਾਂ ਜਾਣਦੇ ਹਾਂ, ਉਹੀ ਦਿਨ ਚੱਲ ਰਹੇ ਨੇ, ਇਹ ਵੀ ਉਹੀ ਦਿਨ ਸ਼ੁਰੂ ਹੋ ਗਏ। ਤਾਂ ਦਸੰਬਰ ਦਾ ਮਹੀਨਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਮਹੀਨਾ ਮੰਨ ਲਓ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਉਸੇ ਤਰੀਕੇ ਨਾਲ ਬੈਠੇ ਹੋਏ ਨੇ, ਸੜਕਾਂ ਤੇ ਘਰ ਬਣਾਏ ਹੋਏ ਨੇ, ਟਰਾਲੀਆਂ ਦੇ ਵਿੱਚ।
ਇੱਥੇ ਹੁਣੇ ਲੰਬੇ ਸਮੇਂ ਤੇ ਜਿਸ ਤਰ੍ਹਾਂ ਉੱਥੇ ਗੁਰਪੁਰਬ ਮਨਾਏ ਜਾਂਦੇ ਸੀ, ਸਾਹਿਬਜ਼ਾਦਿਆਂ ਦੇ ਵੀ ਸ਼ਹੀਦੀ ਜੋੜ ਮੇਲੇ ਉੱਥੇ ਮਨਾਏ ਗਏ, ਬਾਬਾ ਬੰਦਾ ਸਿੰਘ ਬਹਾਦਰ ਜਿੰਨੇ ਵੀ ਆਏ, ਜਿਹੜੇ ਮਤਲਬ ਕਿ ਪ੍ਰਕਾਸ਼ ਗੁਰਪੁਰਬ ਆਏ ਉਹ ਵੀ ਮਨਾਏ ਗਏ।
ਹੂੰ ਹੂੰ ਨਾਲੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ।
ਤੇ ਇੱਥੇ ਵੀ ਅਸੀਂ ਹੁਣ ਬਾਣੀ ਦਾ ਓਟ ਆਸਰਾ ਲਿਆ।
ਹੂੰ
ਜਦੋਂ ਪਹਿਲਾ ਮੋਰਚਾ ਸੀ ਉੱਥੇ ਫਤਿਹ ਬੁਲਾਉਣ ਦੀ ਮਨਾਹੀ ਸੀ, ਬੜੀ ਜਦੋਜਹਿਦ ਕਰਕੇ ਫਤਿਹ ਸ਼ੁਰੂ ਕੀਤੀ।
ਹਾਂਜੀ, ਹੂੰ
ਫਿਰ ਜਦੋਂ ਪਾਠ ਸ਼ੁਰੂ ਕੀਤਾ ਉੱਥੇ ਕੁਝ ਸ਼ਰਾਰਤੀ ਅਨਸਰਾਂ ਨੇ ਟਿੱਕਰੀ ਬਾਰਡਰ ਦੇ ਉੱਤੇ ਉੱਥੇ ਜਿਹੜਾ ਸੀ ਉਹਨਾਂ ਨੇ ਸ਼ੁਰੂ ਕਰਾਤਾ, ਉੱਥੇ ਚਾਲੀ ਕਰਾਤਾ, ਉੱਥੇ ਵੀ ਉਹਨਾਂ ਨੇ ਬਣਾਤਾ ਵੀ ਇੱਥੇ ਜੀ ਇਹ ਹੋਵੇਗਾ।
ਹਾਂਜੀ ਹੂੰ ਹੂੰ ਹੂੰ
ਅਸੀਂ ਕਿਹਾ ਵੀ ਕਰਾਈ ਜੋ। ਕਹਿਣ ਲੱਗੇ ਜੀ ਜੇ ਤੁਸੀਂ ਇੱਥੇ ਕਰਾਓਗੇ ਤੇ ਉੱਥੇ ਆ ਹੋਏਗਾ। ਤੇ ਅਸੀਂ ਕਿਹਾ ਬੜੀ ਚੰਗੀ ਗੱਲ ਹੈ, ਸਾਰੇ ਧਰਮਾਂ ਨੂੰ ਆਖੋ ਵੀ ਉਹ ਆਪੋ ਆਪਣੇ ਧਰਮਾਂ ਦੀ ਜਿਹੜੀ ਆ ਉੱਥੇ ਮਤਲਬ ਕਿ ਜਿਹੜਾ ਆਪਣੀ ਕਦਰ।
ਹੂੰ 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 ਵੀ ਲੜਾਈ ਧਰਮਾਂ ਦੀ ਥੋੜੀ ਹੈ, ਤਾਂ ਕਿਸਾਨੀ ਦੀ ਲੜਾਈ ਹੈ।
ਲੜਾਈ ਧਰਮਾਂ ਦੀ ਨਹੀਂ ਗੀ, ਜਿਹੜੇ ਧਰਮ ਨੂੰ ਕੋਈ ਮੰਨਦਾ ਹੈ ਤੇ ਉਹ ਕਿਸਾਨ ਤੇ ਹੈ ਨਾ, ਉਹਨੂੰ ਲਿਆਓ।
ਹੂੰ ਹੂੰ ਹੂੰ।
ਤੇ ਉੱਥੇ ਫਿਰ ਬਾਣੀ ਦੇ ਪ੍ਰਵਾਹ ਚੱਲੇ, ਸਭ ਕੁਝ ਹੋਇਆ।
ਹੂੰ ਹੂੰ
ਹੁਣ ਇੱਥੇ ਰਾਤੀ ਭਾਈ ਆਪਣੇ ਬਲਦੇਵ ਸਿੰਘ ਜੀ ਵਡਾਲਾ, ਉਹ ਰਾਤ ਇੱਥੇ ਆ ਕੇ ਗਏ, ਰਾਤ ਇੱਥੇ ਆ ਗਏ ਨੇ ਔਰ ਦੋ ਸ਼ਬਦ ਜਿਹੜੇ ਨੇ ਉੱਥੇ ਸੰਗਤ ਨੂੰ ਸੁਣਾ ਕੇ ਗਏ ਨੇ, ਬਹੁਤ ਸੋਹਣੀ ਵਿਆਖਿਆ ਕਰਕੇ ਗਏ ਨੇ।
ਹਾਂਜੀ, ਅੱਛਾ ਆ ਕੇ ਗਏ ਨੇ ਇੱਥੇ? ਅੱਛਾ। ਹੂੰ ਹੂੰ ਹੂੰ
ਫਿਰ ਰਾਤ ਇੱਥੇ ਆ ਮਸਤਗੜ੍ਹ ਦੇ ਲਾਗੇ ਪਿੰਡ ਇੱਥੇ ਪ੍ਰੋਗਰਾਮ ਸੀ ਤੇ ਉਹ ਰਾਤ ਇੱਥੇ ਪ੍ਰੋਗਰਾਮ ਕਰਕੇ ਤੇ ਲੋਕਾਂ ਨੂੰ ਪ੍ਰੇਰਿਤ ਕਰਕੇ ਗਏ ਨੇ ਵੀ ਜੇ ਤਿੰਨ ਸੌ ਕਿਲੋਮੀਟਰ ਤੇ ਆ ਕੇ ਇੱਥੇ ਬੈਠ ਸਕਦੇ ਆ, ਤੁਸੀਂ ਸੱਤ ਕਿਲੋਮੀਟਰ ਤੇ ਨਹੀਂ ਜਾ ਸਕਦੇ।
ਹਾਂਜੀ। ਹੂੰ ਹੂੰ ਹੂੰ
ਹੁਣ ਅੱਜ ਮੈਨੂੰ ਉਹਨਾਂ ਦਾ ਫੋਨ ਆਇਆ ਵੀ ਸਰਸਾ ਜੀ ਪ੍ਰੋਗਰਾਮ ਬਣਾਓ ਵੀ ਆਪਾਂ ਇੱਥੇ ਸ਼ਹੀਦੀ ਜੋੜ ਮੇਲੇ ਸਾਹਿਬਜ਼ਾਦਿਆਂ ਦਾ ਫੇਰ ਆ ਰਿਹਾ ਤੇ ਉਹ ਵੱਡੇ ਪੱਧਰ ਤੇ।
ਹੂੰ ਹੂੰ
ਤੇ ਮੈਂ ਕਿਹਾ ਜੀ ਉਹ ਤਾਂ ਜੇ ਲੰਬੀ ਪਤਾ ਨਹੀਂ ਕੀ ਹੋਣਾ ਤੇ ਕਿਸ ਤਰ੍ਹਾਂ ਕਰਨਾ, ਤੇ ਜੇ ਪਹਿਲਾਂ ਹੁੰਦਾ ਵੀ ਜੋ ਤੁਸੀਂ ਪ੍ਰੋਗਰਾਮ ਬਣਾ ਲਓ, ਆਪਾਂ ਰਲ ਕੇ ਪ੍ਰੋਗਰਾਮ ਬਣਾਉਣੇ ਵੀ ਆਪਾਂ ਕਿਤੇ ਲਿਆਉਣਾ।
ਹੂੰ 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 ਹੂੰ
ਸੋ ਮੈਂ ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਭਾਈ ਬਲਦੇਵ ਸਿੰਘ ਜੀ ਵਡਾਲਾ, ਉਹ ਕਿਸੇ ਦੱਸਣ ਦੇ ਮੁਹਤਾਜ ਨਹੀਂ, ਚੋਟੀ ਦੇ ਰਾਗੀ ਨੇ, ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਰਹੇ ਨੇ, ਉਹ ਇੱਥੇ ਆਜ ਹਾਜ਼ਰੀ ਲਵਾ ਗਏ ਨੇ।
ਹੂੰ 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 ਹੂੰ
ਔਰ ਬਾਕੀ ਵੀ ਇੱਥੇ ਰਾਗੀਆਂ, ਢਾਡੀਆਂ, ਕਵੀਸ਼ਰਾਂ ਨੂੰ ਜਿਸ ਤਰ੍ਹਾਂ ਦਿੱਲੀ ਗਏ ਸੀ, ਉਹ ਮੈਂ ਸਾਰਿਆਂ ਨੂੰ ਕਾਲ ਦਿੰਦਾ ਕਿ ਇੱਥੇ ਭਾਈ ਸਾਰੇ ਆਓ ਤੇ ਆਪਾਂ ਇਸ ਮੋਰਚੇ ਨੂੰ ਤਗੜਾ ਕਰੀਏ ਤੇ ਸਰਕਾਰ ਦੇ ਨੱਕ 'ਚ ਦਮ ਕਰੀਏ। ਕੱਲ ਪੰਜਾਬ ਸਰਕਾਰ ਨੂੰ ਡੱਲੇਵਾਲ ਨੂੰ ਛੱਡਣਾ ਪਿਆ, ਇਸੇ ਤਰ੍ਹਾਂ ਕੇਂਦਰ ਸਰਕਾਰ ਨੂੰ ਵੀ ਮੰਗਾਂ ਜਿਹੜੀਆਂ ਉਹ ਲਾਗੂ ਕਰਨ ਵਾਸਤੇ ਮਜਬੂਰ ਕੀਤਾ।
ਜੀ, ਤਾਂ ਛੇ ਦਸੰਬਰ ਨੂੰ ਜਿਹੜਾ ਤੁਹਾਡਾ ਹੈ ਦਿੱਲੀ ਕੂਚ ਦਾ ਐਲਾਨ ਆ, ਉਹ ਕਿਸ ਤਰੀਕੇ ਦਾ ਹੋਊਗਾ? ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਹੋਇਆ।
ਦੇਖੋ ਛੇ ਅਜੇ ਦੂਰ ਆ, ਛੇ ਅਜੇ ਦੂਰ ਆ, ਛੇ ਦੀਆਂ ਤਿਆਰੀਆਂ ਜਿਹੜੀਆਂ ਉੱਥੇ ਚੱਲ ਰਹੀਆਂ, ਪਰ ਸਭ ਤੋਂ ਪਹਿਲਾਂ ਆਹ ਜਿਹੜਾ khanauri border ਹੈ ਇਹਨੂੰ ਇੱਥੇ ਮਜ਼ਬੂਤ ਕਰਨ ਦੀ ਜਿਹੜੀ ਆ ਉਹ ਲੋੜ ਆ।
ਹੂੰ ਹੂੰ ਆ ਹੂੰ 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 ਕਿਉਂਕਿ ਡੱਲੇਵਾਲ ਸਾਹਿਬ ਨੇ ਕਿਹਾ, ਕਹਿੰਦੇ ਮਰਜੀਵੜਿਆਂ ਦੀ ਭਰਤੀ ਕਰਾਂਗੇ ਅਸੀਂ।
ਛੇ ਦੀਆਂ ਤੇ ਅਜੇ ਉਹ ਤਿਆਰੀਆਂ ਹੋ ਰਹੀਆਂ ਨੇ। ਆਓ ਵੇਖੋ ਉਹ ਜਿਹੜੀ ਗੱਲ ਉਧਰੋਂ ਚੱਲਦੀ ਆ, ਲੇਕਿਨ ਜਿਹੜਾ ਆਹ ਮੋਰਚਾ ਹੈ ਨਾ, ਇਸ ਮੋਰਚੇ ਨੂੰ ਜਿਹੜਾ ਸਭ ਤੋਂ ਪਹਿਲਾਂ ਧਿਆਨ ਦੇਣ ਦੀ ਲੋੜ ਹੈ ਉਹ ਛੇ ਤੋਂ ਬਾਅਦ, ਦਸੰਬਰ ਤੋਂ ਬਾਅਦ।
ਹੂੰ ਹਾਂਜੀ। ਹੂੰ ਇਹ ਮੋਰਚੇ ਇਸੇ ਤਰੀਕੇ ਨਾਲ ਲੱਗੇ ਰਹਿਣਗੇ? ਕਿਸ ਤਰੀਕੇ ਨਾਲ ਜਾਣਗੇ? ਜਥੇ ਜਾਣਗੇ ਅੱਗੇ, ਕਿਵੇਂ ਜਾਣਗੇ?
ਇਹ ਵੇਖੋ ਉਹ ਉਧਰ ਦਾ ਜਿਹੜਾ ਪ੍ਰੋਗਰਾਮ ਹੈ, ਅਜੇ ਮੀਟਿੰਗ ਹੋਣੀ ਆ, ਉਹਨਾਂ ਮੀਟਿੰਗਾਂ ਦੇ ਵਿੱਚ ਉਹ ਫੈਸਲੇ ਹੋਣੇ ਆ।
ਉਹ ਕੋਈ ਹੈ? ਹਾਂਜੀ। ਹੂੰ
ਫਿਲਹਾਲ ਆਪਾਂ ਇਸੇ ਦੀ ਗੱਲ ਕਰੀਏ ਨਾ, ਜਿਹੜਾ ਇੱਥੇ ਬੈਠਾ ਹੋਇਆ, ਇੱਥੇ ਆਪਾਂ ਬੈਠੇ ਨੂੰ ਜਿਹੜਾ ਇਹ ਜਿਹੜਾ
ਹਾਂਜੀ। ਹੂੰ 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 ਪਰ ਡੱਲੇਵਾਲ ਸਾਹਿਬ ਹੁਣ ਮਰਨ ਵਰਤ ਤੇ ਬਹਿ ਗਏ ਨੇ, ਪਰ ਬੀਜੇਪੀ ਦੇ ਜਿਹੜੇ ਸੁਨੀਲ ਜਾਖੜ ਸੀ, ਉਹਨਾਂ ਨੇ ਬਹੁਤ ਵੱਡਾ ਕਟਾਕਸ਼ ਕੀਤਾ ਸੀ ਜਦੋਂ ਸ਼ੁਭਕਰਨ ਦੀ ਮੌਤ ਹੋਈ ਸੀ, ਇੱਥੇ ਸੀ ਮੈਂ ਵੀ ਉਦੋਂ ਵੀ, ਤਾਂ ਉਹਨਾਂ ਨੇ ਕਿਹਾ ਸੀ ਡੱਲੇਵਾਲ ਸਾਹਿਬ ਨੇ ਮੁੰਡਾ ਮਰਵਾਤਾ ਜਾਂ ਨੌਜਵਾਨ ਨੇ ਜਿਹੜੇ ਉਹਨਾਂ ਨੂੰ ਇਹ ਕਿਸਾਨ ਆਗੂ ਨੇ ਜਿਹੜੇ ਵਰਗਾ ਕੇ ਲੈ ਜਾਂਦੇ ਨੇ, ਪਰ ਹੁਣ ਆਪ ਮਰਨ ਵਰਤ ਤੇ ਬਹਿ ਗਏ ਨੇ।
ਹੂੰ
ਕੀ ਕਹਿਣਾ ਚਾਹੋਗੇ ਉਹਨਾਂ ਲੀਡਰਾਂ ਨੂੰ ਜਿਹੜੇ ਸਵਾਲ ਚੁੱਕਦੇ ਸੀ?
ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਮੈਂ ਅਜੇ ਇਹਨਾਂ ਲੀਡਰਾਂ ਨੂੰ ਕੁਛ ਨਹੀਂ ਕਹਿਣਾ।
ਹੂੰ ਸੁਨੀਲ ਜਾਖੜ ਨੇ ਸਿੱਧਾ ਕਿਹਾ ਸੀ, ਉਹ ਕਹਿੰਦੇ ਸੀ ਜਿਹੜੀ ਸ਼ੁਭਕਰਨ ਦੀ ਮੌਤ ਹੋਈ ਆ, ਉਹ ਕਹਿੰਦੇ ਡੱਲੇਵਾਲ ਸਾਹਿਬ ਜ਼ਿੰਮੇਵਾਰ ਨੇ, ਤੁਸੀਂ ਸਾਰੇ ਜ਼ਿੰਮੇਵਾਰ ਹੋ।
ਸੁਣੋ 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 ਸੁਣੋ, ਇਹਨਾਂ ਉਹਨਾਂ ਸਵਾਲਾਂ ਦਾ ਜੋ ਕੁਛ ਉਹ ਕਹਿੰਦੇ ਰਹੇ ਨੇ ਜਾਂ ਜਿਹੜੇ ਅੱਜ ਕਹਿ ਰਹੇ ਨੇ, ਜਿਹੜੇ ਅੱਜ ਵੀ ਸਾਡੇ ਨਾਲ ਰਹੇ, ਇਕੱਠੀਆਂ ਸਟੇਜਾਂ ਲਾਉਂਦੇ ਰਹੇ, ਦਿੱਲੀ ਦੇ ਖਿਲਾਫ ਲੜ ਲੜਾਈ ਲੜਦੇ ਰਹੇ, ਮੈਂ ਨਾਂ ਨਹੀਂ ਅਜੇ ਕਿਸੇ ਦਾ ਲੈਣਾ, ਲੰਬੀ ਲਿਸਟ ਹੈ, ਉਹ ਉਹ ਵੀ ਜਿਹੜੇ ਸੁਣਨਗੇ ਉਹ ਵੀ ਸਮਝਣਗੇ, ਤੁਸੀਂ ਵੀ ਸਮਝਦੇ ਹੋ।
ਹੂੰ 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 ਪਰ ਤੁਹਾਡੇ ਹੱਕ 'ਚ ਕੋਈ ਨਹੀਂ ਬੋਲਿਆ ਉਹਨਾਂ 'ਚੋਂ।
ਲੇਕਿਨ ਮੈਂ ਮੈਂ ਇੱਕ ਗੱਲ ਕਰਨੀ ਚਾਹੁੰਦਾ, ਜਿਹੜਾ ਪਹਿਲਾ ਸਵਾਲ ਦਾ ਜਵਾਬ ਲੈ ਲਓ, ਜਿਹੜੇ ਚਾਹੇ ਉਹ ਸੁਨੀਲ ਜਾਖੜ ਹੈ ਜਾਂ ਕੋਈ ਹੋਰ ਹੈ, ਵੀ ਲੋਕਾਂ ਦੇ ਮੁੰਡੇ ਮਰਵਾਤੇ, ਅਸੀਂ ਇਸ ਚੀਜ਼ ਦਾ ਹੀ ਜਵਾਬ ਦੇ ਰਹੇ ਹਾਂ।
ਹੂੰ ਹੂੰ
ਔਰ ਮੈਂ ਇੱਕ ਬੇਨਤੀ ਕਰਦਾ ਕਿ ਸਰਕਾਰ ਆਉਣ ਵਾਲੇ ਸਮੇਂ 'ਚ ਕੀ ਕਰਦੀ ਆ, ਇਹ ਸਾਡੇ ਜਿਹੜੇ ਫੈਸਲੇ ਨੇ ਸਿਰੇ ਚੜ੍ਹਨ ਦਿੰਦੀ ਆ ਜਾਂ ਨਹੀਂ ਚੜ੍ਹਨ ਦਿੰਦੀ, ਅਸੀਂ ਤਾਂ ਚੜਾਵਾਂਗੇ, ਚਾਹੇ ਕੁਝ ਵੀ ਕਰਨਾ ਪਵੇ।
ਹੂੰ। ਹੂੰ। ਹੂੰ।
ਲੇਕਿਨ ਜਿੰਨਾ ਚਿਰ ਮੋਰਚਾ ਨਹੀਂ ਜਿੱਤਿਆ ਜਾਂਦਾ ਜਾਂ ਸਾਡੇ ਵਿੱਚੋਂ ਇਸ ਸੰਘਰਸ਼ ਦੇ ਵਿੱਚ ਇਸ ਮਰਨ ਵਰਤਣਾ ਪਹਿਲਾ ਆਗੂ ਸਾਡਾ ਜਿਹੜਾ ਮੁਖੀ ਆ, ਆਗੂ ਨੂੰ ਕੌਣ ਚਾਹੁੰਦਾ ਕਿ ਇਹੋ ਜਿਹਾ ਆਗੂ ਜਿਹੜਾ ਉਹ ਸਾਡੇ ਵਿੱਚੋਂ ਚਲੇ ਜਾਵੇ।
ਹੂੰ। ਹੂੰ। ਹੂੰ।
ਪਰ ਜਿਹੜਾ ਹੁਣ ਫੈਸਲਾ ਕੀਤਾ ਉਸ ਫੈਸਲੇ ਦੇ ਮੁਤਾਬਕ ਇਹ ਆਗੂ ਸਾਡੇ ਕੋਲ ਨਹੀਂ ਰਹਿੰਦਾ
ਹੂੰ।
ਤੇ ਇਹ ਸਵਾਸ ਛੱਡ ਜਾਂਦਾ, ਦੂਸਰਾ ਆਗੂ ਬੈਠੇਗਾ।
ਹੂੰ।
ਜਿੰਨਾ ਚਿਰ ਇਹ ਨਹੀਂ ਹੁੰਦਾ
ਹੂੰ।
ਓਨਾ ਚਿਰ, ਜਿਸ ਤਰ੍ਹਾਂ ਜੀ ਨੂੰ ਪੁੱਛਿਆ ਗਿਆ ਸੀ, ਇੱਕ ਵੇਸਵਾ ਨੇ ਪੁੱਛਿਆ, ਸਵਾਲ ਕੀਤਾ ਕਿ ਸੰਤ ਜੀ ਇਹ ਦੱਸੋ ਵੀ ਆ ਮੇਰਾ ਕੁੱਤਾ ਹੈ, ਇਹਦੀ ਪੂਛ ਚੰਗੀ ਆ ਜਾਂ ਤੁਹਾਡੀ ਦਾੜ੍ਹੀ ਚੰਗੀ ਆ?
ਹੂੰ।
ਤੇ ਉਹਨੇ ਕੋਈ ਜਵਾਬ ਨਹੀਂ ਦਿੱਤਾ। ਜਦੋਂ ਉਹਨਾਂ ਦਾ ਅੰਤਰਾ ਸਮਾਂ ਆਇਆ ਤੇ ਆਪਣੇ ਚੇਲਿਆਂ ਬਾਲਕਿਆਂ ਨੂੰ ਕਿਹਾ ਵੀ ਭਾਈ ਜਾਓ ਉਸ ਬੀਬੀ ਨੂੰ ਬੁਲਾ ਕੇ ਲਿਆਓ।
ਹੂੰ।
ਜਦੋਂ ਆਈ ਤੇ ਉਦੋਂ ਉਹਨੂੰ ਕਿਹਾ ਵੀ ਬੀਬਾ ਤੂੰ ਮੇਰੇ ਤੇ ਪੁੱਛਦੀ ਹੁੰਨੀ ਸੇ ਰੋਜ਼ ਜਦੋਂ ਮਿਲਦੀ ਸੇ ਵੀ ਤੇਰੀ ਦਾੜ੍ਹੀ ਨਾਲੋਂ ਮੇਰੇ ਕੁੱਤੇ ਦੀ ਪੂਛ ਚੰਗੀ, ਵੀ ਇਹ ਚੰਗੀ ਆ ਜਾਂ ਤੇਰੀ ਦਾੜ੍ਹੀ ਚੰਗੀ ਆ, ਤੇ ਮੈਂ ਤੈਨੂੰ ਉਦੋਂ ਜਵਾਬ ਨਹੀਂ ਸੀ ਦਿੱਤਾ।
ਹੂੰ।
ਅੱਜ ਮੈਂ ਤੈਨੂੰ ਕਹਿਣਾ
ਹੂੰ।
ਕਿ ਮੇਰੀ ਦਾੜ੍ਹੀ ਚੰਗੀ ਆ।
ਹੂੰ।
ਉਹ ਕਹਿੰਦੀ ਬਾਬਾ ਜੀ ਉਦੋਂ ਕਿਉਂ ਨਹੀਂ ਕਿਹਾ?
ਹੂੰ।
ਉਹ ਕਹਿਣ ਲੱਗੇ ਮੈਂ ਉਦੋਂ ਇਸ ਕਰਕੇ ਨਹੀਂ ਕਿਹਾ ਵੀ ਪਤਾ ਨਹੀਂ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਆਉਣਾ ਹੈ ਤੇ ਕਿਤੇ ਦਾਗ ਨਾ ਲੱਗ ਜਾਵੇ।
ਹੂੰ।
ਸੋ ਜਿੰਨਾ ਚਿਰ ਮੈਂ ਇਹ ਗੱਲ ਕਵਾਂਗਾ ਕਿ ਜਿੰਨਾ ਚਿਰ ਸਰਦਾਰ jagjitsinghdallewal ਇਸ ਮੋਰਚੇ ਦੀ ਪ੍ਰਾਪਤੀ ਵਾਸਤੇ ਸਰਕਾਰ ਅੜੀਅਲ ਵਤੀਰਾ ਰੱਖਦੀ ਆ, ਅੜੀਅਲ ਕਰੀ ਰੱਖਦੀ ਆ, ਮੰਗਾਂ ਨਹੀਂ ਮੰਨਦੀ ਤੇ ਉਹ ਸ਼ਹਾਦਤ ਦੇ ਜਾਂਦੇ ਨੇ, ਤੇ ਫਿਰ ਮੈਂ ਇਹ ਬੋਲਾਂਗਾ, ਫਿਰ ਉਹਨਾਂ ਤੇ ਸੁਨੀਲ ਜਾਖੜ ਤੇ ਤੇ ਆ ਜਿਹੜੇ ਅੱਜ ਬਕਵਾਸ ਕਰਦੇ ਆ ਫਿਰ ਪੁੱਛੂੰਗਾ।
ਹੂੰ।
ਓਨਾ ਚਿਰ ਅਜੇ ਮੈਂ ਉਹਨਾਂ ਨੂੰ ਕੁਛ ਨਹੀਂ ਇਹ ਮੇਰੀ ਇੱਕ ਆਪਣੀ ਸੋਚ ਹੈ ਕਿਉਂਕਿ ਆਉਣ ਵਾਲੇ ਸਮੇਂ 'ਚ ਸਰਕਾਰ ਕੀ ਕਰਦੀ ਆ ਕੀ ਨਹੀਂ ਕਰਦੀ, ਤੇ ਉਹ ਕਿਤੇ ਇਹ ਨਾ ਹੋਵੇ ਕਿ ਸਾਡੇ ਤੇ ਕਿਤੇ ਸਾਨੂੰ ਸਵਾਲ ਹੋਣ ਵੀ ਤੁਸੀਂ ਕਿਹਾ ਸੀ।
ਜੀ। ਜੀ,
ਇਸ ਕਰਕੇ ਕਾਕਾ ਜੀ
ਸਮੇਂ ਤੋਂ ਪਹਿਲਾਂ ਕਹਿਣਾ ਮੁਨਾਸਿਬ ਨਹੀਂ।
ਬਿਲਕੁਲ, ਉਹ ਸਮਾਂ ਆਉਣ ਤੇ ਜਦੋਂ ਸਮਾਂ ਫੈਸਲਾ ਕਰੇਗਾ, ਨਿਰਣਾ ਕਰੇਗਾ, ਨਖੇੜਾ ਹੋ ਜਾਏਗਾ, ਤੇ ਫਿਰ ਜਿਹੜਾ ਜੇ ਜ਼ਿੰਦਗੀ ਰਹੀ ਤੇ ਪੁੱਛਾਂਗੇ, ਜੇ ਨਾ ਜ਼ਿੰਦਗੀ ਰਹੀ ਪਤਾ ਤੇ ਇੱਕ ਮਿੰਟ ਦਾ ਨਹੀਂ, ਫਿਰ ਲੋਕ ਆਪੇ ਇਹ ਜਿਹੜੇ ਜਵਾਬ ਦੇਣਗੇ, ਸਵਾਲ ਜਵਾਬ ਆਪੇ ਕਰਨਗੇ। ਲੋਕ ਉਹਨਾਂ ਦੀ ਇੱਕ ਬੜੀ ਅੱਖ ਜਿਹੜੀ ਆ, ਉਹਨਾਂ ਦੀ ਬੜੀ ਪਰਖ, ਉਹਨਾਂ ਦੀ ਅੱਖ, ਉਹ ਬਹੁਤ ਨਿਚੋੜ ਕਰਦੇ ਨੇ ਲੋਕਾਂ ਦਾ, ਉਹ ਨਿਰਣਾ ਕਰਦੇ ਨੇ ਵੀ ਕੌਣ ਸੱਚਾ ਤੇ ਕੌਣ ਝੂਠਾ।
ਹੂੰ। ਹੂੰ।
ਲੋਕਾਂ ਦੀ ਜਿਹੜੀ ਕਚਹਿਰੀ ਹੈ ਨਾ, ਉਹ ਮਤਲਬ ਕਿ ਉੱਥੇ ਸੱਚ ਹੁੰਦਾ ਆਪ ਪੰਚਾਇਤ।
ਤਾਂ ਲੋਕ ਤਾਂ ਲੋਕਾਂ ਨੂੰ ਜਾਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਵਾਲ ਤੁਹਾਡਾ ਠੀਕ ਹੈ।
ਹੂੰ।
ਇਹਦੇ ਜਵਾਬ ਵਿੱਚ ਮੇਰਾ ਇਹ ਹੈ ਕਿ ਆਮ ਜਨਤਾ ਨੂੰ, ਲੋਕਾਂ ਨੂੰ, ਖਾਸ ਕਰਕੇ ਕਿਸਾਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਕਾਰਪੋਰੇਟਾਂ ਨੂੰ ਛੱਡ ਕੇ ਸਮੁੱਚੇ ਵਰਗਾਂ, ਕਿਸਾਨ, ਮਜ਼ਦੂਰ, ਮੁਲਾਜ਼ਮ, ਰੇਹੜੀ ਫੜੀ ਵਾਲਾ, ਟਰਾਂਸਪੋਰਟਰ, ਦੁਕਾਨਦਾਰ, ਛੋਟਾ ਕਾਰਖਾਨੇਦਾਰ, ਜਿੰਨੇ ਵੀ ਨੇ, ਕਾਰਪੋਰੇਟਾਂ ਨੂੰ ਛੱਡ ਕੇ ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਭਲਿਓ, ਇਹ ਜਿਹੜੀ ਲੜਾਈ ਲੜਨ ਵਾਸਤੇ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ, ਬੇਸ਼ੱਕ ਅਸੀਂ ਸੁਖਜੀਤ ਸਿੰਘ ਹਰਦੋ ਝੰਡੇ ਦਾ ਮਰਨ ਵਰਤ ਅੱਜ ਛਡਾ ਦਿੱਤਾ, ਪਰ ਛਡਾਇਆ ਨਹੀਂ ਜੇ, ਉਹ ਪੋਸਟਪੋਨ ਕੀਤਾ, ਮੁਅੱਤਲ ਕੀਤਾ। ਜੇ ਲੋੜ ਪਈ ਤਾਂ ਦੁਬਾਰਾ ਜਾਏਗਾ। ਤੇ ਜੇ ਤੁਸੀਂ ਆਪਣੇ ਬੱਚਿਆਂ ਨਾਲ ਆਪਣੇ ਆਉਣ ਵਾਲੇ ਸਮੇਂ ਵਿੱਚ, ਜਿਸ ਤਰ੍ਹਾਂ ਕਿ ਇਹ ਗੱਲ ਚੱਲਦੀ ਹੈ, ਡੱਲੇਵਾਲ ਸਾਹਿਬ ਵੀ ਇਹ ਬਹੁਤ ਦਲੀਲ ਨਾਲ ਇਹ ਗੱਲ ਕਰਦੇ ਆ ਕਿ ਚੌਦਾਂ ਸਾਲ ਪਹਿਲਾਂ ਇੱਕ ਰਿਪੋਰਟ ਆਈ ਆ ਕਿ ਜਿਹੜੇ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਜੰਮਣੇ ਆ, ਇਹ ਕਰਜ਼ੇ 'ਚ ਜੰਮਣਗੇ, ਕਰਜ਼ੇ 'ਚ ਪਾਲਣਗੇ ਤੇ ਕਰਜ਼ੇ ਦੇ ਵਿੱਚ ਹੀ ਉਹਨਾਂ ਦੀ ਜਿਹੜੀ ਮੌਤ ਹੋਏਗੀ, ਆਤਮ ਹੱਤਿਆ ਕਰਕੇ ਉਹਨਾਂ ਦੀ ਮੌਤ ਜਿਹੜੀ ਆ ਉਹ ਕਾਰਨ ਕਰਜ਼ਾ ਹੀ ਬਣੇਗਾ।
ਹੂੰ।
ਜੇ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਫਸਲਾਂ ਇਹਨਾਂ ਨੂੰ ਬਚਾਉਣਾ ਹੈ, ਮਨੁੱਖਤਾ ਨੂੰ ਬਚਾਉਣਾ ਹੈ, ਤੇ ਫਿਰ ਇਹ ਚਾਹੇ ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ ਤੇ ਖਾਸ ਕਰਕੇ ਸਿੱਖ ਧਰਮ ਨੂੰ ਮੰਨਣ ਵਾਲਿਆਂ ਨੂੰ ਮੈਂ ਅਪੀਲ ਕਰਦਾ ਕਿ ਇੱਕ ਗੱਲ ਮੈਂ ਹੋਰ ਜ਼ਰੂਰ ਕਰਨੀ ਚਾਹੁੰਦਾ। ਕੁਝ ਲੋਕ ਸਾਡੇ ਤੇ ਸਵਾਲ ਕਰਦੇ ਨੇ ਕਿ ਕੀ ਸਿੱਖ ਧਰਮ ਵਿੱਚ ਮਰਨ ਵਰਤ ਹੈਗਾ? ਮੈਂ ਕੱਲ੍ਹ ਵੀ ਇੱਕ ਸੱਜਣ ਨਾਲ ਗੱਲ ਕੀਤੀ,
ਇਹ ਸੋਸ਼ਲ ਮੀਡੀਆ ਤੇ ਬਹੁਤ ਉੱਭਰ ਰਿਹਾ ਸਵਾਲ ਇਹ ਵੀ।
ਇਹ ਸਵਾਲ ਉੱਭਰ ਰਿਹਾ, ਫਿਰ ਤੁਸੀਂ ਸਵਾਲ ਤੇ ਕਰਦੇ ਨਹੀਂ ਸਾਡੇ ਤੇ,
ਜੀ ਜੀ, ਤੁਹਾਡੇ ਕਹੇ ਤੇ ਯਾਦ ਆ ਗਿਆ ਮੇਰੇ।
ਤੇ ਫਿਰ ਵੇਖ ਲਓ ਪੱਤਰਕਾਰ ਤੁਸੀਂ ਹੋ, ਸਵਾਲ ਤੁਸੀਂ ਕਰਨੇ ਆ।
ਹੂੰ ਜੀ, ਚਲੋ ਚੰਗੀ ਗੱਲ ਆ, ਤੁਸੀਂ ਯਾਦ ਕਰਾ।
ਸਾਨੂੰ ਪਤਾ ਹੈ ਕਿ ਲੋਕਾਂ ਦੀ ਚਰਚਾ, ਮੈਨੂੰ ਫੋਨ ਬੜੇ ਆਉਂਦੇ ਆ ਨਾ, ਮੈਨੂੰ ਫੋਨ ਇਸ ਕਰਕੇ ਕਰਦੇ ਆ ਕਿ ਤੂੰ ਆਪਣੇ ਆਪ ਨੂੰ ਬੜਾ ਵੱਡਾ ਸਿੱਖ ਹੋਣਾ ਹੈ ਤੇ ਆਹ ਜਿਹੜੀ ਗੱਲ ਹੈ ਇਹ ਜਿਹੜੀ ਆ ਤੁਸੀਂ ਮਰਨ ਵਰਤ ਹੈਗਾ।
ਹੂੰ ਹਾਂਜੀ। ਹੂੰ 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 ਉਹ ਕਹਿੰਦੇ ਨੇ, ਕਹਿੰਦੇ ਸਿੱਖਾਂ ਦੇ ਵਿੱਚ ਮਰਨ ਵਰਤ ਤਾਂ ਹੈ ਹੀ ਨਹੀਂ।
ਬਿਲਕੁਲ ਠੀਕ, ਮਰਨ ਵਰਤ ਹੈ ਨਹੀਂ, ਜੂਝਣਾ।
ਹਾਂਜੀ ਹਾਂਜੀ।
ਪਰ ਇੱਕ ਗੱਲ ਦੱਸਿਓ, ਅੱਜ ਅਸੀਂ ਜੇ ਇਹ ਹਥਿਆਰਬੰਦ ਜਿਹੜੀ ਲੜਾਈ ਆ ਆ ਪਿਛਲੇ ਸਮੇਂ 'ਚ ਲੜੀ ਆ ਕਿ ਨਹੀਂ ਲੜੀ?
ਹੂੰ ਹੂੰ।
ਅਸੀਂ ਘਾਣ ਕਰਾ ਲਿਆ,
ਹੂੰ।
ਦੁਨੀਆ ਦੇ ਵਿੱਚ ਇਤਿਹਾਸ ਵੀ ਰਚਿਆ ਗਿਆ। ਸੰਤ ਜਰਨੈਲ ਸਿੰਘ ਹੋਰਾਂ ਨੇ ਹਥਿਆਰਬੰਦ ਲੜਾਈ ਲੜੀ ਆ, ਬੇਸ਼ੱਕ ਉਹਨਾਂ ਨੇ ਲੋਹੇ ਦੇ ਚਣੇ ਚਬਾਏ ਨੇ, ਪਰ ਅਖੀਰ ਨੂੰ ਜਿਹੜੀ ਆ ਉਹ ਇੱਕ ਮਤਲਬ ਕਿ ਜਿਹੜੀ ਆ ਅਣਖ ਤੇ ਗੈਰਤ ਦੀ ਉਹਨਾਂ ਨੇ ਲੜਾਈ ਲੜੀ ਆ, ਸ਼ਹਾਦਤਾਂ ਦੇਤੀਆਂ।
ਹੂੰ। ਹੂੰ।
ਉਸ ਤੋਂ ਬਾਅਦ ਕਿੰਨੀਆਂ ਸ਼ਹਾਦਤਾਂ ਹੋਈਆਂ ਨੇ। ਪਰ ਅੱਜ ਜੇ ਅਸੀਂ ਇੱਥੋਂ ਤੁਰਦੇ ਹਾਂ ਤੇ ਅੱਗੇ ਸ਼ੁਭਕਰਨ ਸ਼ਹੀਦ ਹੋਇਆ, ਪ੍ਰਿਤਪਾਲ ਨੂੰ ਲੈ ਗਏ, ਫਿਰ ਇੱਥੇ ਕੀ ਕੁਛ ਹੋਇਆ, ਕਿਸ ਤਰ੍ਹਾਂ ਉਹਨੂੰ ਬੋਰੇ 'ਚ ਪਾ ਕੇ ਲੈ ਗਏ, ਹੋਰ ਅਸੀਂ ਕਿੰਨਿਆਂ ਕੁ ਨੂੰ ਇਸ ਤਰ੍ਹਾਂ ਬੋਰਿਆਂ 'ਚ ਪਾਉਣਾ, ਕਿੰਨਿਆਂ ਕੁ ਨੂੰ ਸ਼ਹੀਦ ਕਰਾਉਣਾ।
ਹੂੰ ਹੂੰ
ਤੇ ਇਹ ਜਿਹੜੀ ਲੜਾਈ ਅਸੀਂ ਲੋਕਾਂ ਦੇ ਪੁੱਤ ਜਿਹੜੇ ਆ ਉਹ ਨਹੀਂ ਮਰਨਾ।
ਡੈਮੋਕ੍ਰੈਟਿਕ ਤਰੀਕੇ ਨਾਲ ਤੁਸੀਂ ਲੜਾਈ ਲੜ ਰਹੇ ਹੋ ਸ਼ਾਂਤ।
ਸੋ ਵੇਖੋ, ਮੈਨੂੰ ਇੱਕ ਗੱਲ ਦੱਸਿਓ, ਜਦੋਂ ਪੰਚਮ ਪਾਤਸ਼ਾਹ ਨੂੰ ਤੱਤੀਆਂ ਲੋਹਾਂ ਤੇ ਬਿਠਾਇਆ ਗਿਆ, ਤੇ ਉਸ ਟਾਈਮ ਤੇ ਸਾਈਂ ਮੀਆਂ ਮੀਰ ਨੇ ਕੀ ਕਿਹਾ ਸੀ?
ਹੂੰ ਹੂੰ।
ਉਹਨੇ ਕਿਹਾ ਸੀ ਤੁਸੀਂ ਹੁਕਮ ਕਰੋ, ਅੱਖ ਦੇ ਫਟਕਾਰੇ ਹੀ ਕਰ ਦੇਣਾ। ਕਰਨਾ ਇਹ ਕੰਮ ਨਹੀਂ ਕਰਨਾ। ਜਦੋਂ ਸਮਾਂ ਆਇਆ, ਛੇਵੇਂ ਪਾਤਸ਼ਾਹ ਨੇ ਮਿਆਨ ਚੋਂ ਖਿੱਚੀ ਆ, ਦੋਵੇਂ ਮੀਰੀ ਤੇ ਪੀਰੀ ਦੀਆਂ ਦੋ, ਦੋ ਤਲਵਾਰਾਂ ਪਹਿਨੀਆਂ ਨੇ ਤੇ ਉਹਨਾਂ ਨੇ ਜੰਗ ਦੇ ਵਿੱਚ ਵੀ ਲੜਾਈ ਲੜੀ ਆ, ਹਥਿਆਰਬੰਦ ਲੜਾਈ ਲੜੀ ਆ, ਜੂਝਿਆ।
ਹੂੰ।
ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਦਾ ਸਮਾਂ ਆਇਆ।
ਹੂੰ।
ਨੌਵੇਂ ਪਾਤਸ਼ਾਹ ਨੂੰ ਜਦੋਂ ਦਿੱਲੀ ਬੁਲਾਇਆ ਗਿਆ ਤੇ ਉਹ ਕਹਿੰਦੇ ਵੀ ਐਸ ਵਾਸਤੇ ਕਿਹਾ ਸੀ ਨਾ, ਗੁਰੂ ਗੋਬਿੰਦ ਸਿੰਘ ਨੂੰ ਦੱਸ ਕੇ ਗਏ ਸੀ ਨਾ ਵੀ ਇਸ ਟਾਈਮ ਤੇ ਕਿਸੇ ਮਤਲਬ ਕਿ ਮਹਾਂਪੁਰਸ਼ ਦੀ ਸ਼ਹਾਦਤ ਦੀ ਲੋੜ ਹੈ, ਤੇ ਉਹਨਾਂ ਕਿਹਾ ਵੀ ਤੁਹਾਡੇ ਤੋਂ ਵੱਡਾ ਹੋਰ ਕਿਹੜਾ ਹੋ ਸਕਦਾ।
ਹੂੰ। ਹੂੰ।
ਕਿ ਉਸ ਟਾਈਮ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ, ਬਹਾਦਰ ਕਿਉਂ ਸੀ ਉਹਨਾਂ ਦਾ ਨਾਮ?
ਹੂੰ।
ਤੇਗ ਬਹਾਦਰ ਸੀ, ਉਹ ਤੇਗ ਦੇ ਧਨੀ ਸੀ, ਤਾਂ ਹੀ ਉਹਨਾਂ ਦਾ ਨਾਮ ਤੇਗ ਬਹਾਦਰ ਰੱਖਿਆ ਸੀ।
ਤੇਗ ਦੇ ਧਨੀ ਸੀ,
ਕੀ ਗੱਲ ਉਹ ਖੰਡਾ ਨਹੀਂ ਖੜਕਾ ਸਕਦੇ?
ਹੂੰ।
ਉਹਨਾਂ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਨੂੰ ਸ਼ਹੀਦ ਕਰਾਇਆ ਤੇ ਉਸ ਤੋਂ ਬਾਅਦ ਆਪ ਵੀ ਸ਼ਹਾਦਤ ਦਿੰਦੇ ਨੇ।
ਹੂੰ।
ਨਹੀਂ ਦਿੱਤੀ?
ਸਹੀ।
ਜੇ ਉਹ ਇਸ ਤਰ੍ਹਾਂ ਸ਼ਹਾਦਤਾਂ ਦੇ ਸਕਦੇ ਆ ਤੇ ਅੱਜ ਅਸੀਂ ਸ਼ਹਾਦਤ ਜਿਹੜੀ ਆ ਇਸ ਤਰ੍ਹਾਂ ਦਾ ਜਿਹੜਾ ਉਹ ਇਹਨਾਂ ਵੱਡੀਆਂ ਹਕੂਮਤਾਂ ਦੇ ਖਿਲਾਫ ਲੜਾਈ ਅੱਜ ਬਿਨਾਂ ਹਥਿਆਰਾਂ ਤੋਂ ਸ਼ਾਂਤਮਈ ਰਹਿ ਕੇ ਆਪਣੇ ਬੱਚਿਆਂ ਨੂੰ ਬਚਾ ਕੇ, ਆਪਣੀ ਨੌਜਵਾਨੀ ਨੂੰ ਬਚਾ ਕੇ ਤੇ ਅਸੀਂ ਆਪਣੇ ਭਾਈਚਾਰੇ ਨੂੰ, ਕਿੱਤੇ ਨੂੰ ਬਚਾਉਣ ਵਾਸਤੇ ਜੇ ਸ਼ਹਾਦਤ ਦਿੰਦੇ ਆ ਤੇ ਆਗੂ ਉਹ ਇਸ ਕਰਕੇ ਸੀ ਨਾ ਗੁਰੂ ਤੇਗ ਬਹਾਦਰ ਪਾਤਸ਼ਾਹ, ਅਸੀਂ ਉਹਨਾਂ ਦੀ ਰੀਸ ਨਹੀਂ ਕਰਦੇ, ਅਸੀਂ ਉਹਨਾਂ ਦੇ ਸਿੱਖ ਹਾਂ, ਉਹਨਾਂ ਨੇ ਸਾਨੂੰ ਰਸਤਾ ਦਰਸਾਇਆ ਹੈ।
ਹੂੰ।
ਜਿਹੜੇ ਮੇਰੇ ਵੀਰ ਇਸ ਗੱਲ ਦੀਆਂ ਪੋਸਟਾਂ ਪਾਉਂਦੇ ਨੇ ਵੀ ਸਿੱਖ ਧਰਮ ਦੇ ਵਿੱਚ ਮਰਨ ਵਰਤ ਨਹੀਂ, ਉਹ ਨਹੀਂ ਹੈਗਾ।
ਹੂੰ।
ਉਹਨਾਂ ਵਾਸਤੇ ਆ ਕਿ ਮਰਨ ਵਰਤ ਜਿਹੜੇ ਆਤਮ ਹੱਤਿਆ ਕਰਦੇ ਨੇ, ਜਿਹੜੇ ਕਿਸੇ ਭਰਾ ਦੇ ਦੁੱਖੋਂ, ਕਿਸੇ ਪੁੱਤ ਦੇ ਦੁੱਖੋਂ, ਘਰ ਵਾਲੀ ਦੇ ਦੁੱਖੋਂ ਜਾਂ ਮਤਲਬ ਕਿ ਕਿਸੇ ਹੋਰ ਦੇ ਦੁੱਖੋਂ, ਕਿਸੇ ਗੁਆਂਢੀਆਂ ਤੋਂ ਦੁਖੀ ਹੋ ਕੇ ਆਤਮ ਹੱਤਿਆ ਕਰਦਾ, ਉਹ ਮਾੜਾ ਹੈ।
ਹੂੰ। ਹੂੰ।
ਯਾਰ ਅਸੀਂ ਆਤਮ ਹੱਤਿਆ ਕਰ ਰਹੇ ਨਹੀਂ, ਇਹ ਆਤਮ ਹੱਤਿਆ ਨਹੀਂ, ਇਹ ਇੱਕ ਸ਼ਹਾਦਤ ਹੈ।
ਹੂੰ।
ਔਰ ਜ਼ਾਲਮ ਨੂੰ ਇੱਕ ਜਿਹੜਾ ਉਹ ਸੁਨੇਹਾ ਹੈ ਕਿ ਐ ਜ਼ਾਲਮ, ਤੂੰ ਮਤਲਬ ਕਿ ਜਿਹੜੇ ਸਾਡੀ ਇਹ ਪਰਖ ਕਰਦਾ, ਪਰ ਅਸੀਂ ਇਸ ਪਰਖ ਦੇ ਚ ਪੂਰੇ ਉਤਰਾਂਗੇ। ਤੈਨੂੰ ਕਿੰਨੇ ਚਾਹਤਾ, ਕਿੰਨੇ ਸਰੀਰਾਂ ਦੀ ਲੋੜ ਹੈ, ਕਿੰਨੇ ਖੂਨ ਦੀ ਲੋੜ ਹੈ, ਕਦੋਂ ਤੇਰੀ ਪਿਆਸ ਮਿਟੇਗੀ, ਅਸੀਂ ਉਹ ਤੇਰੀ ਪਿਆਸ ਮਿਟਾਉਣ ਨੂੰ ਤਿਆਰ ਆ, ਪਰ ਸਾਨੂੰ ਤਾਂ ਹੁਣ ਮਰਨ ਵੀ ਨਹੀਂ ਦੇ ਰਹੇ।
ਹੂੰ।
ਲੈ ਗਏ ਨਾ ਡੱਲੇਵਾਲ ਨੂੰ ਚੁੱਕ ਕੇ, ਇਹ ਸੌਖਾ ਨਹੀਂ। ਜਦੋਂ ਦੁਨੀਆ ਦੇ ਵਿੱਚ ਸਾਡੀਆਂ ਮੰਗਾਂ ਨਾ ਮੰਨਣ,
ਹੂੰ।
ਮੰਗਾਂ ਨਾ ਮੰਨਣ ਕੋਈ ਪਰਵਾਹ ਨਹੀਂ, ਪਰ ਇੱਥੋਂ ਜ਼ਬਰਦਸਤੀ ਕਮਾਂਡੋ ਭੇਜ ਕੇ, ਫੋਰਸਾਂ ਭੇਜ ਕੇ ਇੱਥੋਂ ਚੁੱਕਣ ਤੇ ਫਿਰ ਵੇਖਿਓ ਇੱਥੇ ਸ਼ਹਾਦਤਾਂ ਦੀ, ਸ਼ਹੀਦਾਂ ਦੀ ਲਾਈਨ ਕਿੱਡੀ ਵੱਡੀ ਲੱਗਦੀ ਆ।
ਹੂੰ। ਹੂੰ। ਹੂੰ।
ਜਿੱਦਣ ਅਸੀਂ ਪਹਿਲੇ ਦਿਨ ਇੱਕ ਵਾਰ ਬੈਠੇ ਸਾਂ ਤੇ ਡੱਲੇਵਾਲਾਂ ਦਾ ਜੱਟਾ ਕੀ ਹਾਲ ਆ?
ਹੂੰ।
ਮੈਂ ਕਿਹਾ ਠੀਕ ਆ।
ਹਾਂ।
ਬੁੱਢਿਆ ਕਰੇਗਾ ਕੁਝ?
ਹਾਂ।
ਆਪ ਆਹ ਪ੍ਰੋਗਰਾਮ ਬਣਾਈਏ, ਤਿਆਰ ਹੈ? ਮੈਂ ਕਿਹਾ ਤਿਆਰ ਹੈ, ਪੁੱਛਣ ਦੀ ਲੋੜ ਹੈ?
ਅੱਛਾ।
ਨਾਲੇ ਮੇਰੀ ਤੇ ਪਰਖ ਕੀਤੀ ਹੋਈ ਆ, ਮੈਂ ਐਦੋਂ ਪਿੱਛੇ ਚਾਰ ਵਾਰਾਂ ਰੱਖ ਚੁੱਕਾ ਔਰ ਚਾਰੇ ਵਾਰ ਮੈਂ ਉਹਦੇ ਵਿੱਚ ਕਾਮਯਾਬੀ ਕੀਤੀ ਹੈ।
ਹੂੰ। ਹਾਂਜੀ। ਹੂੰ।
ਤਿੰਨ ਵਾਰਾਂ ਮੇਰਾ ਜੇਲ੍ਹ ਦਾ, ਇੱਕ ਵਾਰਾਂ ਜਿਹੜਾ ਪਿਛਲਾ ਜਦੋਂ ਮੋਰਚਾ ਚੱਲਦਾ ਸੀ ਸਰਸੇ ਰੱਖਿਆ ਸੀ ਕਿ ਨਹੀਂ?
ਹਾਂਜੀ। ਹਾਂਜੀ।
ਬੰਦੇ ਜੇਲ੍ਹ ਚੋਂ ਰਿਹਾ ਕਰਾਏ ਸੀ ਕਿ ਨਹੀਂ ਕਰਾਏ?
ਹੂੰ। ਸਹੀ।
ਠੀਕ ਹੈ, ਪਾਣੀ ਤੇ ਚੱਲਿਆ ਸੀ ਨਾ ਕੰਮ, ਤੇ ਜੇਲ੍ਹ 'ਚ ਤਾਂ ਮੈਂ ਇੱਕ ਵਾਰ ਪਾਣੀ ਵੀ ਛੱਡਤਾ ਸੀ, ਚੀਕਾਂ ਨਿਕਲ ਗਈਆਂ ਸੀ ਤੇ ਛੱਡਣਾ ਪਿਆ।
ਹੂੰ। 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 ਹੂੰ।
ਸੋ ਇਸ ਤਰ੍ਹਾਂ ਸਾਡਾ ਤਜਰਬਾ। ਮੈਨੂੰ ਤੇ ਅੱਜ ਮੇਰੇ ਪੋਤੇ ਦਾ ਫੋਨ ਆਇਆ, ਆਂਦਾ ਦਾਦੂ
ਹਾਂਜੀ। ਹੂੰ।
ਹੁਣ ਉਹ ਜਿਹੜੀ ਸਾਡੀ ਇੱਕ ਕਹਾਵਤ ਹੀ ਬਣ ਗਈ ਆ, ਵੈਸੇ ਤਾਂ ਸਾਡੀ ਜਿਹੜੀ ਬੋਲੀ ਸੀ ਨਾ ਅਸੀਂ ਉਹ ਛੱਡ ਦਿੱਤੀ, ਤੇ ਉਹ ਹੁਣ ਇੱਕ ਸਾਡੇ ਕਹਾਵਤ ਬਣ ਗਈ ਆ।
ਹਾਂਜੀ।
ਅਸੀਂ ਜਿਹੜੀ ਆਪਣੀ ਪੰਜਾਬੀ ਲੈਂਗੁਏਜ ਸੀ, ਜਿਹੜੀ ਸਾਡੀ ਅਸਲ ਭਾਸ਼ਾ ਸੀ, ਅਸੀਂ ਉਹਦੇ ਨਾਲੋਂ ਟੁੱਟਦੇ ਜਾ ਰਹੇ ਹਾਂ।
ਹਾਂਜੀ।
ਮੈਨੂੰ ਸ਼ਰਮ ਆਉਂਦੀ ਹੈ ਗੱਲ ਕਹਿੰਦਿਆਂ ਕਿ ਮੇਰਾ ਪੋਤਾ ਮੈਨੂੰ ਦਾਦੂ ਕਹਿੰਦਾ, ਉਹ ਦਾਦਾ ਜੀ ਜਾਂ ਬਾਪੂ ਜੀ ਨਹੀਂ ਕਹਿੰਦਾ।
ਹੂੰ। ਹੂੰ। ਹਾਂਜੀ।
ਉਹ ਮੈਨੂੰ ਕਹਿੰਦਾ ਦਾਦੂ ਤੁਸੀਂ ਨਹੀਂ ਇਹ ਕੀ ਰੱਖਿਆ?
ਹਾਂ।
ਤੇ ਮੇਰਾ ਖਿਆਲ ਹੈ ਕਿ ਜੇ ਉਹ ਆਇਆ ਤੇ ਮੈਨੂੰ ਇੱਥੇ ਵੀ ਉਹ ਕਹੇਗਾ, ਮੈਂ ਬੁਲਾਵਾਂਗਾ ਵੀ ਤੁਹਾਨੂੰ।
ਅੱਛ ਹਾਂ।
ਸੋ ਮੈਨੂੰ ਵੀ ਇਸ ਗੱਲ ਦਾ ਚਾਅ ਆ
ਡੱਲੇਵਾਲ ਸਾਹਿਬ ਦੇ ਪੋਤੇ ਨੇ ਵੀ ਕਿਹਾ ਵੀ ਉਹ ਜੱਟ ਦਬਣੇ ਵਾਲਾ ਨਹੀਂ।
ਬਿਲਕੁਲ। ਔਰ ਤੁਸੀਂ ਵੇਖੋ ਹੁਣ ਤੱਕ ਕੀ ਹੈ, ਮਤਲਬ ਕਿ ਯਾਰ ਤੁਸੀਂ ਮੇਰੇ ਗੱਲ ਦੱਸੋ, ਤੁਸੀਂ ਮੇਰਾ ਰਿਕਾਰਡ ਦੇਖ ਲਓ, ਕਿੰਨੀਆਂ ਜੇਲ੍ਹਾਂ ਨੇ, ਕਿੰਨੇ ਪੁਲਿਸ ਰਿਮਾਂਡ ਨੇ ਅੱਜ ਤੱਕ, ਚਾਹੇ ਉਹ ਰਾਧਾ ਸੁਆਮੀ ਆ, ਚਾਹੇ ਨਾਮਧਾਰੀ ਕੂਕੇ ਆ, ਸ਼੍ਰੋਮਣੀ ਕਮੇਟੀ ਆ, ਜਾਂ ਕੋਈ ਆ ਬਾਦਲ ਦਲੀਏ ਨੇ ਜਿਹੜੇ ਬੜੇ ਆਪਣੇ ਆਪ ਨੂੰ ਪੰਥਕ ਹੋਂਦੇ, ਇਹਨਾਂ ਦੇ ਖਿਲਾਫ ਜੋ ਕੁਝ ਹੁਣ ਤੱਕ ਕੰਮ ਕੀਤਾ, ਕਦੀ ਪਿੱਛੇ ਹਟਿਆ?
ਤੁਹਾਡਾ ਪੋਤਾ ਵੀ ਕਹਿੰਦਾ। ਹੂੰ। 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 ਹੂੰ।
ਨਾ ਹਟਿਆ, ਨਾ ਹਟਾਂਗਾ।
ਹੂੰ।
ਅਣਖਣਾ ਜਿਉਣਾ ਜਿੰਨੇ ਦਿਨ ਜਿਉਣਾ।
ਹੂੰ।
ਔਰ ਮੈਂ ਤੇ ਚਾਹਣਾ ਕਿ ਮੇਰਾ ਵੀ ਸਗੋਂ ਕਿਤੇ ਸਰੀਰ ਲੱਗ ਜਾਏ ਤੇ ਸ਼ਹੀਦਾਂ ਜੇ ਨਾਂ ਤਾਂ ਆਜੂ।
ਹੂੰ। ਹੂੰ। ਸਹੀ ਹੈ।
ਇਹ ਚੀਜ਼ ਬਿਲਕੁਲ ਚੜ੍ਹਦੀ।
ਚੜ੍ਹਦੀ ਕਲਾ ਚੋਂ ਜੀ। ਤਾਂ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ ਦੁਬਾਰਾ ਫਿਰ, ਤੁਹਾਡਾ ਰਘਵੀਰ ਜੀ, ਤੁਹਾਡੇ ਚੈਨਲ ਦਾ, ਸਾਥੀ ਦਾ, ਸਮੁੱਚੀ ਟੀਮ ਦਾ ਤੁਹਾਡਾ ਜਿਹੜਾ ਬਹੁਤ ਬਹੁਤ ਧੰਨਵਾਦ।
ਜੀ। ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਤਾਂ ਇਹ ਸੀ ਬਲਦੇਵ ਸਿੰਘ ਸਿਰਸਾ, ਜਿਹੜੇ ਕਹਿੰਦੇ ਅਸੀਂ ਚੜ੍ਹਦੀ ਕਲਾ 'ਚ ਹਾਂ ਤੇ ਜਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਬੈਠੇ ਹਾਂ ਉਹ ਮਨਵਾ ਕੇ ਉੱਠਾਂਗੇ ਤੇ ਜਾਂ ਸਾਡੀਆਂ ਸ਼ਹਾਦਤਾਂ ਹੋਣਗੀਆਂ।